ਤੇ ਇਹ ਫਿਰ ਜਿਹੜੀ ਇਹ ਪਟਾਕਿਆਂ ਦੀ ਦੁਕਾਨ ਆ, ਫਿਰ ਪਰਮਿਟ ਪੁਰਮਿਟ ਲਿਆ ਕੋਈ ਇਹਨੂੰ ਵੇਚਣ ਦਾ? ਕਿੰਨੇ ਕਿੰਨੇ ਕੁ ਪੈਸੇ ਖਰਚਾਉਣੇ ਫਿਰ ਪਾਪਾ ਦੇ ਇਸ ਵਾਰੀ?
ਕਾਫੀ ਖਰਚਾ ਦਾਂਗੇ।
ਤੁਸੀਂ ਚੰਡੀਗੜ੍ਹੋਂ ਇੱਥੇ ਆਏ ਹੋ?
ਹਾਂਜੀ।
ਅੱਛਾ ਅੱਛਾ, ਤੁਸੀਂ ਇਹ ਦੱਸੋ ਵੀ ਇਹਦਾ ਕੋਈ ਤੁਹਾਨੂੰ ਖਰਚਾ ਵੀ ਲੱਗਦਾ ਕਿ ਜਾਂ ਫ੍ਰੀ ਹੁੰਦੇ ਪਰਮਿਟ? ਬਾਜੀ ਵੇਚਣ ਵਾਲੇ ਹੈਗੇ ਦੁਕਾਨਦਾਰ, ਇਹਨਾਂ ਕੋਲ ਨੂੰ ਵੀ ਸਿਲੰਡਰ ਰੱਖਣ ਦੀ ਹਦਾਇਤ ਹੈਗੀ ਆ?
ਬਾਕੀ ਹਾਂ।
ਪਰ ਰਿਸਕ ਤੇ ਹੈਗਾ ਨਾ ਬਾਜ਼ਾਰ ਦੇ ਵਿੱਚ।
ਚਲੋ ਸਰ ਹੈਗਾ, ਫਿਰ ਕੀ ਕਰ ਸਕਦੇ।
ਜੇ ਫਿਰ ਘੱਟ ਪਟਾਕੇ ਲੈਣਗੇ, ਫਿਰ ਤੁਹਾਡੀ ਦੁਕਾਨਦਾਰੀ ਨੂੰ ਵੀ।
ਭਾਜੀ ਆਪਣੇ।
ਅੱਛਾ, ਇਹ ਮਹਿੰਗਾ ਹੁੰਦਾ ਫਿਰ ਜਿਹੜਾ ਗ੍ਰੀਨ ਪਟਾਕਾ ਦੂਜੇ?
ਸਰ, ਪੂਰੇ ਪ੍ਰਬੰਧ ਹੈ ਜੀ।
ਅੱਛਾ, ਕਿੰਨੇ ਕੁ ਬੰਦੇ ਆਪਣੇ ਇੱਥੇ?
40 ਬੰਦੇ ਆ ਸਰ ਸਾਡੇ।
ਸੋ ਇਹ ਰਵਾਇਤੀ ਆ ਅਨਾਰਾਂ ਦੀਆਂ ਵੈਰਾਈਟੀਆਂ ਆ, ਅੱਗੇ ਅਨਾਰ ਵਾਲਾ ਬੰਬ ਆ ਗਿਆ।
ਬੱਚਿਆਂ ਦੀ ਫੇਵਰੇਟ ਚੀਜ਼ ਹੈ ਜੀ ਗੰਗਾ ਜਮਨਾ।
ਵੱਡੀ ਤੁਹਾਡੇ ਕੋਲ?
5000 ਦੀ ਹੈਗੀ ਜੀ ਸਾਡੇ ਕੋਲ, 5000 ਬੰਬ ਵਾਲੀ ਹੈਗੀ ਜੀ ਸਭ ਤੋਂ ਵੱਡੀ 5000
ਵਾਲੀ। ਤੇ ਇਹ ਕਿੰਨੀ ਕੁ ਖਤਰਨਾਕ ਆ ਇਹ?
ਸਰ, ਖਤਰਨਾਕ ਤੇ ਪੋਲੂਸ਼ਨ ਤਾਂ ਕਰੇਗੀ ਹੀ। ਜਦੋਂ 5000 ਪਟਾਕਾ ਚੱਲਣਾ ਤਾਂ ਪੋਲੂਸ਼ਨ ਤਾਂ ਹੋਣਾ ਹੀ ਹੈ ਸਰ। ਇੱਥੇ ਤੇ ਕੋਈ ਏਦਾਂ ਪਰਮਿਟ ਵਾਲੀ ਗੱਲ ਨਹੀਂ ਹੁੰਦੀ।
ਇਦਾਂ ਹੀ ਚੱਲਣ ਦਿਆ ਕੰਮ ਫਿਰ। ਵੇਖੋ, ਇਹ ਸਾਡੇ ਲੋਕਾਂ ਦੀ ਪਹਿਲੀ ਪਸੰਦ ਆ। ਤੇ ਹਲਵਾਈ ਦਾ ਕੀ ਰੇਟ ਆ ਵੀਰੇ ਇਹਦਾ?
ਡਰਨਾ ਨਹੀਂ, ਬੋਲ।
ਕਿਹੜਾ ਕਿਹੜਾ ਲੈਣੇ ਆ? ਫੁੱਲਝੜੀ ਲੈਣੀ ਕਿ ਚੱਕਰੀ?
ਛੋਲੇ ਨਾਲੇ ਬੋਲ।
ਆ ਵੀ ਹੋ ਸਕਦਾ, ਪਰ ਪ੍ਰਸ਼ਾਸਨ ਇੱਕ ਪਾਸੇ ਤੁਹਾਨੂੰ ਇੱਥੇ ਪੂਰਾ ਇਹ ਡਿਸਟ੍ਰੀਬਿਊਟ ਕਰਕੇ ਪਰਮਿਟ, ਉਧਰ ਖੁੱਲੇ ਆਮ ਵਿਕਣ ਦੇ। ਤੇ ਇਸ ਵਾਰ ਪਟਾਕੇ ਮਹਿੰਗੇ ਆ ਕਿ ਸਸਤੇ ਆ?
ਨਹੀਂ, ਪਟਾਕਾ ਤਾਂ ਬਹੁਤ ਮਹਿੰਗਾ ਹੈ ਜੀ।
ਅੱਛਾ, ਤੁਸੀਂ ਹੁਣ ਗ੍ਰੀਨ ਪਟਾਕੇ ਲਓਗੇ ਤੇ ਫਿਰ ਮਹਿੰਗੇ ਆ ਕਿ ਸਸਤੇ ਆ? ਤੇ ਇਹ ਪਟਾਕਾ ਵੀ ਮਾਰਦਾ ਕਿ ਨਹੀਂ?
ਹਾਂਜੀ, ਇਹ ਥੋੜਾ ਜਿਹਾ ਹਿਸਾਬ ਨਾਲ ਮਾਰਦਾ ਵਾ ਕਿਉਂਕਿ ਹਾਂਜੀ, ਮਾੜਾ ਜਿਹਾ।
ਇਹ ਪਟਾਕਾ ਵੀ ਮਾਰਦਾ? ਅੱਛਾ, ਪਰਮਿਟ ਲਿਆ ਕਿ ਜਾਂ ਉਦਾਂ ਹੀ ਕੰਮ ਚੱਲਣ ਦਿਆ?
ਵੇਖੋ, ਸਾਰੇ ਨੇ ਲਾਏ, ਆਪਾਂ ਵੀ ਲਾਲੇ ਨਾਲ ਵੇਖ ਕੇ ਵੇਖੋ ਵੇਖੀ ਲੱਗ ਗਏ ਆ। ਅਨਾਰ ਹੋ ਗਏ, ਚੜਕੜੀਆਂ ਹੋ ਗਈਆਂ, ਸ਼ੋਟ ਹੋ ਗਏ ਆਪਣੇ।
ਇੰਨੇ ਮਹਿੰਗੇ ਹੋ ਗਏ?
240 ਵਾਲੀ ਚੱਲਣਾ, ਕਲਰ ਵੀ ਵੱਖਰੇ ਵੱਖਰੇ ਨਿਕਲੇ। ਇੱਕ ਕਿੰਨੇ ਦਾ ਪੈ ਗਿਆ 240 ਹੋ ਗਏ।
ਹਾਂਜੀ, ਕਿੱਦਾਂ ਫੇਰ ਚੱਲ ਰਹੀ ਹੈ ਇਸ ਵਾਰ ਦੁਕਾਨਦਾਰੀ?
ਦੁਕਾਨਦਾਰੀ ਭਾਈ ਇਸ ਵਕਤ ਬਹੁਤ ਮਾੜਾ ਹਾਲ ਹੈ ਜੀ। ਲੋਕਾਂ ਨੇ ਦੋ ਦੋ ਤਿਉਹਾਰ ਬਣਾਤੇ ਆ, ਸਾਨੂੰ ਖੁਦ ਨਹੀਂ ਸਮਝ ਆਉਂਦੀ ਦੀਵਾਲੀ ਅੱਜ ਆ ਕੇ ਗੱਲ ਹੈ। ਇਸ ਚੀਜ਼ ਤੋਂ ਅਸੀਂ ਵੀ ਪਰੇਸ਼ਾਨ ਆ।
ਇਹ ਫਿਰ ਇਹ ਆਹ ਕਿਹੜਾ ਪਟਾਕਾ ਵਾ?
ਇਹ ਭਾਈ ਬਟਰਫਲਾਈ ਹੁੰਦੀ ਹੈ ਜੀ।
ਇਹ ਆਵਾਜ਼ ਵੀ ਕਰਦਾ ਏ?
ਹਾਂਜੀ, ਆਵਾਜ਼ ਵੀ ਕਰਦਾ ਆ ਤੇ ਆਪਣਾ ਬਟਰਫਲਾਈ ਵਾਂਗਾ ਇਹਨੇ ਆਪਣਾ ਉੱਡਦਾ ਵੀ ਆ।
ਉੱਡਦਾ ਵੀ ਆ। ਅੱਛਾ ਅੱਛਾ, ਹੋਰ ਲੜੀ ਲੁੜੀ ਕਿਹੜੀ ਆ ਤੁਹਾਡੇ ਕੋਲ ਵਧੀਆ ਜਿਹੜੀ ਆ? ਰਾਕਟ ਕਿਹੜਾ ਤੁਹਾਡੇ ਕੋਲ?
ਔਰ ਉਹ ਕਿਹੜਾ ਆਪਣੇ ਕੋਲ ਵੈਡੀਬਲ ਦਾ ਆ ਸਰ, ਸਾਰੇ ਵਧੀਆ, ਕੋਈ ਵੀ ਮਾਲ ਇਹੋ ਜਿਹਾ ਨਹੀਂ, ਸਾਰੇ ਵਧੀਆ ਹੈ ਸਾਡੇ ਕੋਲ।
ਅੱਛਾ, ਕੋਈ ਲੜੀ ਲੁੜੀ ਦਿਖਾਓ ਵਧੀਆ ਜਿਹੜੀ ਵੱਡੀ ਤੁਹਾਡੇ ਕੋਲ।
5000 ਦੀ ਹੈਗੀ ਜੀ ਸਾਡੇ ਕੋਲ, 5000 ਬੰਬ ਵਾਲੀ ਹੈਗੀ ਜੀ ਸਭ ਤੋਂ ਵੱਡੀ 5000
ਵਾਲੀ। ਤੇ ਇਹ ਕਿੰਨੀ ਕੁ ਖਤਰਨਾਕ ਆ ਇਹ?
ਸਰ, ਖਤਰਨਾਕ ਤੇ ਪੋਲੂਸ਼ਨ ਤਾਂ ਕਰੇਗੀ ਹੀ। ਜਦੋਂ 5000 ਪਟਾਕਾ ਚੱਲਣਾ ਤਾਂ ਪੋਲੂਸ਼ਨ ਤਾਂ ਹੋਣਾ ਹੀ ਹੈ ਸਰ।
ਨਹੀਂ, ਫਿਰ ਇੱਥੇ ਤੁਸੀਂ ਕੋਈ ਸੇਫਟੀ ਦਾ ਆਪਣਾ ਸਿਸਟਮ ਰੱਖਿਆ ਕੋਈ, ਬਾਈ ਚਾਂਸ ਕਿਤੇ ਰੱਬ ਨਾ ਕਰੇ ਕੋਈ ਸੇਫਟੀ ਸਿਲੰਡਰ ਜਾਂ ਕੋਈ ਹੋਰ ਪ੍ਰਬੰਧ ਕੀਤਾ?
ਨਹੀਂ ਸਰ, ਕੋਈ ਨਹੀਂ ਹੈਗਾ ਜੀ ਉੱਥੇ।
ਨਹੀਂ, ਆਪਣੇ ਜ਼ਿਲ੍ਹਾ ਪ੍ਰਸ਼ਾਸਨ ਤੇ ਨਾ ਇੱਕ ਦਿੰਦਾ ਵਾ ਸਾਨੂੰ ਪਰਮਿਟ ਦਿੰਦਾ ਵੀ ਆਹ ਥਾਂ ਦੇ ਉੱਤੇ ਆਪਾਂ ਪਟਾਕੇ ਵੇਚਣੇ ਆ, ਪਰਮਿਟ ਪੁਰਮਿਟ ਲਿਆ ਫਿਰ ਕਿ ਨਹੀਂ?
ਸਰ, ਪਰਮਿਟ ਵਾਲੋ ਤਾਂ ਸਾਰੇ ਲਾਈ ਜਾਂਦੇ ਸਰ ਜਿੱਦਾਂ।
ਨਹੀਂ, ਸਰਕਾਰ ਤੇ ਹਰ ਵਾਰੀ ਜਿਹੜੀ ਆ ਉਹ ਪਰਮਿਟ ਦਿੰਦੀ ਆ।
ਸਰ, ਇੱਥੇ ਤੇ ਕੋਈ ਐਦਾਂ ਪਰਮਿਟ ਵਾਲੀ ਗੱਲ ਨਹੀਂ ਹੁੰਦੀ।
ਇਦਾਂ ਹੀ ਚੱਲਣ ਦਿਆ ਕੰਮ ਫਿਰ ਵੇਖੋ ਵੇਖੀ। ਸੋ ਹੁਣ ਦੁਕਾਨਦਾਰੀ ਆ, ਕਹਿੰਦੇ ਬਾਕੀਆਂ ਨੇ ਲਾਈ ਤੇ ਅਸੀਂ ਵੀ ਕਰ ਲਈ ਆ। ਬਾਕੀ ਸਰਕਾਰ ਵੱਲੋਂ ਹਰਦੋਸ਼ਨੀ ਰੋਡ ਤੇ ਐਸਡੀ ਕਾਲਜ ਦੇ ਸਾਹਮਣੇ ਬਕਾਇਦਾ ਤੌਰ ਤੇ ਜਿਹੜੇ ਪਰਮਿਟਡ ਬੰਦੇ ਆ ਉਹਨਾਂ ਨੂੰ ਜਿਹੜੇ ਆ ਉਹ ਪਟਾਕੇ ਆ। ਤੁਸੀਂ ਦੇਖ ਸਕਦੇ ਹਲਵਾਈਆਂ, ਇਹ ਸਾਡਾ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਵੇ, ਗੁਰਪੁਰਬ ਦਾ ਹੋਵੇ, ਦੀਵਾਲੀ ਹੋਵੇ, ਇਹ ਵਿਆਹ ਹੋਵੇ, ਤੇ ਇਹ ਹਲਵਾਈ ਜਿਹੜੀ ਆ ਇਹ ਸਾਡੇ ਲੋਕਾਂ ਦੀ ਪਹਿਲੀ ਪਸੰਦ ਆ। ਤੇ ਹਲਵਾਈ ਦਾ ਕੀ ਰੇਟ ਆ ਵੀਰੇ ਇਹਦਾ?
ਸਰ, 200 ਰੁਪਏ ਤੋਂ ਲੈ ਕੇ।
ਅੱਛਾ, ਇਹ ਹਲਵਾਈ ਦਾ ਮੁੱਠਾ ਕਿੰਨੇ ਦਾ ਵਾ?
ਸਰ, 200 ਰੁਪਏ ਤੋਂ ਲੈ ਕੇ 400 ਰੁਪਏ ਤੱਕ ਹੁੰਦਾ ਜੀ।
ਦੋ, ਅੱਛਾ।
ਹਾਂਜੀ।
ਤੇ ਇਹ ਪਰ ਪੀਸ ਕਿੰਨੇ ਦਾ ਇਹ?
ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਹੈ। ਇਹ 20 ਰੁਪਏ ਦਾ ਪੈ ਜਾਂਦਾ ਜੀ।
ਇੱਕ ਪੀਸ।
ਹਾਂਜੀ ਸਰ।
ਤੇ ਫਿਰ ਇਹ ਮਾਲ ਕਿੱਥੋਂ ਆਉਂਦਾ ਸਾਰਾ ਤੁਹਾਡਾ?
ਸਰ, ਮਾਲ ਫਿਲਹਾਲ ਤੁਹਾਡਾ ਜਲੰਧਰ ਤੋਂ ਆ ਰਿਹਾ ਜੀ।
ਜਲੰਧਰ ਤੋਂ ਆ।
ਹਾਂਜੀ ਸਰ।
ਤੇ ਇਸ ਵਾਰ ਮਹਿੰਗਾ ਵਾ ਕਿ ਸਸਤਾ ਵਾ ਜਿਹੜੀ ਤੁਹਾਡੀ ਖਰੀਦ ਆ?
ਮਹਿੰਗਾ ਹੀ ਹੁੰਦਾ ਜੀ ਹਰ ਸਾਲ।
ਤੇ ਫਿਰ ਜੇ ਮਹਿੰਗੇ ਮਾਲ ਦੀ ਫਿਰ ਖਰੀਦ ਵੀ ਘਟਦੀ ਆ?
ਘਟਦੀ ਹੈ ਸਰ। ਕਸਟਮਰ ਦੇਖਦਾ ਜਦੋਂ ਅਗਲੇ ਪੈਸੇ ਮੰਗੀਦੇ ਤੇ ਪਰਚੇ ਜਿਹੜੇ ਰਿਟੇਲ ਆ ਉਹਨਾਂ ਨੂੰ ਕੋਈ ਗੱਲ ਨਹੀਂ ਕਰਨੀ ਆਉਂਦੀ, ਹੋਲਸੇਲ ਤਾਂ ਫ੍ਰੀ ਹੋ ਜਾਂਦੇ ਵੇਚ ਕੇ।
ਸੋ ਮਹਿੰਗਾਈ ਦੀ ਮਾਰ ਪਟਾਕਿਆਂ ਦੀ ਸੇਲ ਉੱਤੇ ਵੀ ਨਜ਼ਰ ਆਉਂਦੀ ਦਿਖ ਰਹੀ ਆ। ਛੋਟੇ ਛੋਟੇ ਬੱਚੇ ਇੱਥੇ ਪਟਾਕੇ ਲੈਣ ਆਏ ਆ। ਪੁੱਤਰ, ਕਿਹੜੇ ਪਟਾਕੇ ਲੈਣੇ ਆ?
ਨਹੀਂ ਡਰਨਾ ਨਹੀਂ, ਬੋਲ।
ਕਿਹੜਾ ਕਿਹੜਾ ਲੈਣੇ ਆ? ਫੁੱਲਝੜੀ ਲੈਣੀ ਕਿ ਚੱਕਰੀ?
ਕਿਆ ਛੋਟੇ ਗੰਦ ਮਾਰਨ ਵਾਲੇ, ਬੋਲ।
ਹੈਂ?
ਚੱਕਰੀ।
ਚੱਕਰੀ ਲੈਣੀ ਆ। ਇਹ ਤੁਹਾਡਾ ਮੁੰਡਾ? ਇਹਨਾਂ ਨਾਲ ਤੂੰ ਕੀ ਲੈਣਾ ਓਏ?
ਫੁੱਲਝੜੀ।
ਹੈ?
ਫੁੱਲਝੜੀ।
ਤੂੰ ਫੁੱਲਝੜੀ ਲੈਣੀ ਆ? ਕਿੰਨੀਆਂ ਲਈਆਂ ਵਾ?
ਦੋ, ਇੱਕ ਡੱਬੀ।
ਹੋਰ ਨਹੀਂ ਲੈਣੇ? ਅੱਛਾ।
ਤੇ ਨਾਲੇ ਇੱਕ ਹਵਾਈਆਂ।
ਹੈ?
ਹਵਾਈਆਂ।
ਹਵਾਈਆਂ ਵੀ ਲੈਣੀਆਂ। ਅੱਛਾ, ਇਹ ਦਾਦੀ ਨਾਲ ਆਇਆ ਵਾ?
ਨਹੀਂ।
ਅੱਛਾ, ਆ ਵੀਰੇ, ਕਿਵੇਂ ਦੀ ਆ ਖਰੀਦੋ ਫਰੋਖਤ ਇਸ ਵਾਰ?
ਠੀਕ ਹੈ ਜੀ।
ਤੇਜ਼ ਆ ਕੰਮ ਕਿ ਢਿੱਲਾ ਵਾ?
ਇਹ ਤੇ ਨਾਰਮਲ ਹੀ ਹੈ ਕੰਮ ਤੇ ਤੇਜ਼ ਸ਼ਾਮੀ।
ਸੋ ਵੀਰ ਦਾ ਕਹਿਣਾ ਕਿ ਨਾਰਮਲ ਆ, ਮੀਡੀਅਮ ਜੀ ਜਿਹੜੀ ਸੇਲ ਆ ਉਹ ਹੋ ਰਹੀ ਆ। ਸੋ ਹੌਲੀ ਹੌਲੀ ਜਿਵੇਂ ਜਿਵੇਂ ਦਿਨ ਢਲੂਗਾ। ਹਾਂਜੀ।
ਕੱਲ ਵੀ ਹੈਗਾ ਨਾ ਦਿਨ ਅਜੇ।
ਇਹ ਕੱਲ ਨੂੰ ਵੀ ਆ?
ਹਾਂ।
ਨਹੀਂ, ਇਹ ਦੀਵਾਲੀ ਤੇ ਕਹਿੰਦੇ ਅੱਜ ਵਾ।
ਦੀਵਾਲੀ ਅੱਜ ਵੀ ਤੇ ਕੱਲ ਵੀ ਹੈ, ਕੱਲ ਵੱਡੀ ਹੈ ਦੀਵਾਲੀ।
ਅੱਛਾ, ਇਸ ਵਾਰ ਜਿਹੜੀ ਸਭ ਤੋਂ ਵੱਡੀ ਜਿਹੜੀ ਸਸਪੈਂਸ ਬਣੀ ਆ, ਇੱਕ ਜਿਹੜੀ ਦੁਚਿੱਤੀ ਬਣੀ ਆ ਲੋਕਾਂ ਵਾਸਤੇ ਕਿ ਦੀਵਾਲੀ 20 ਤਰੀਕ ਦੀ ਆ ਕਿ 21 ਤਰੀਕ ਦੀ ਆ। ਵੈਸੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆ ਜਿਹੜਾ ਨਾਨਕਸ਼ਾਹੀ ਅਨੁਸਾਰ ਆ ਉਹ 21 ਅਕਤੂਬਰ ਨੂੰ ਹੀ ਦੀਵਾਲੀ ਜਿਹੜੀ ਆ ਉਹ ਮਨਾਈ ਜਾ ਰਹੀ ਆ। ਬੱਚਿਆਂ ਦੇ ਵਿੱਚ ਪਟਾਕੇ ਚਲਾਉਣ ਦਾ ਬੜਾ ਕਰੇਜ਼ ਹੁੰਦਾ ਆ। ਤੁਸੀਂ ਆਹ ਵੇਖ ਲਓ, ਆ ਮੋਟਰਸਾਈਕਲ ਜਾ ਰਿਹਾ, ਇਹਦੇ ਵਿੱਚ ਇਹ ਪਟਾਕੇ ਲੈਣ ਹੀ ਆਏ ਆ। ਆ ਵੀ ਨੌਜਵਾਨ ਜਿਹੜਾ ਇਹ ਮੁੰਡਾ ਗੱਭਰੂ, ਇਹ ਵੀ ਪਟਾਕੇ ਲੈਣ ਹੀ ਆਇਆ। ਕੌਣ ਆਇਆ ਨਾਲ ਪਟਾਕੇ ਲੈਣ ਵਾਸਤੇ?
ਪਾਪਾ ਆਏ।
ਇਹ ਕਿੰਨੇ ਕਿੰਨੇ ਕੁ ਪੈਸੇ ਖਰਚਾਉਣੇ ਫਿਰ ਪਾਪਾ ਦੇ ਇਸ ਵਾਰੀ?
ਕਾਫੀ ਖਰਚਾ ਦਾਂਗੇ।
ਕਿੰਨੇ ਕੁ ਉੱਥੇ ਦੱਸਿਆ ਵੀ ਅੱਜ ਇੰਨੇ ਪੈਸੇ ਖਰਚਾ ਦੇਣੇ?
ਨਹੀਂ, ਕਹਿੰਦੇ ਜਿੰਨੇ ਮਰਜ਼ੀ ਲੈ ਲਈ।
ਜਿੰਨੇ ਮਰਜ਼ੀ। ਫਿਰ ਤੇਰਾ ਮਨ ਕੀ ਆ ਵੀ ਕਿੰਨੇ ਕੁ ਲੈਣੇ ਆ?
4-5 ਹਜ਼ਾਰ ਦੇ ਲੈ ਲਈ।
4-5 ਹਜ਼ਾਰ ਦੇ। ਤੇ ਫਿਰ ਇਹ ਪਟਾਕੇ ਚਲਾਉਣ ਦਾ ਨੁਕਸਾਨ ਕੀ ਆ?
ਪੋਲਿਊਸ਼ਨ ਫੈਲਦਾ।
ਕਿਹੜਾ ਕਿਹੜਾ ਪੋਲਿਊਸ਼ਨ ਹੁੰਦਾ?
ਏਅਰ ਪੋਲਿਊਸ਼ਨ ਹੁੰਦਾ, ਵਾਟਰ ਪੋਲਿਊਸ਼ਨ, ਲੈਂਡ ਪੋਲਿਊਸ਼ਨ ਹੁੰਦਾ।
ਹੋਰ? ਇੱਕ ਜਿਹੜਾ ਛੱਡ ਗਿਆ ਤੂੰ, ਉਹ ਪੋਲਿਊਸ਼ਨ ਭਲਾ ਕਿਹੜਾ ਹੁੰਦਾ ਹੈ?
ਨੋਇਜ਼ ਪੋਲਿਊਸ਼ਨ ਹੁੰਦਾ।
ਹਾਂ, ਆਵਾਜ਼ ਦਾ ਪ੍ਰਦੂਸ਼ਣ ਵੀ ਇਹਦੇ ਨਾਲ। ਸੋ ਘੱਟ ਆਵਾਜ਼ ਵਾਲੇ, ਘੱਟ ਧੂਏ ਵਾਲੇ ਪਟਾਕੇ ਲੈਣੇ ਕਿ ਜਾਂ ਫਿਰ ਦੂਜੇ ਪੂਰੇ ਖੜਾਕ ਵਾਲੇ ਲੈਣੇ ਆ?
ਦੋਵੇਂ ਲੈ ਲਾਂਗੇ।
ਦੋਵੇਂ ਲੈਣੇ ਆ। ਨਾਂ ਕੀ ਤੁਹਾਡਾ?
ਬਾਵੇਸ਼।
ਮਾਵੇਸ਼, ਕਿੱਥੇ ਰਹਿੰਦੇ ਹੋ?
ਚੰਡੀਗੜ੍ਹ।
ਤੇ ਇੱਥੇ ਤੁਸੀਂ ਚੰਡੀਗੜ੍ਹੋਂ ਇੱਥੇ ਆਏ ਹੋ?
ਹਾਂਜੀ।
ਅੱਛਾ ਜੀ, ਇਹ ਕੌਣ ਨਾਲ ਪਾਪਾ ਆਏ ਆ?
ਹਾਂਜੀ।
ਅੱਛਾ, ਤੁਸੀਂ ਪੜ੍ਹਦੇ ਆ ਚੰਡੀਗੜ੍ਹ?
ਹਾਂਜੀ।
ਅੱਛਾ, ਸੋ ਇਹ ਬੱਚਾ ਆਪਣੇ ਪਰਿਵਾਰ ਦੇ ਨਾਲ ਗੁਰਦਾਸਪੁਰ ਆਇਆ ਚੰਡੀਗੜ੍ਹ ਤੋਂ ਸਪੈਸ਼ਲ ਪਟਾਕਿਆਂ ਦੀ ਖਰੀਦੋ ਫਰੋਖਤ ਕਰਕੇ ਤੇ ਦੀਵਾਲੀ ਮਨਾਉਣ ਵਾਸਤੇ। So best of luck, happy Diwali ਪੁੱਤਰ ਜੀ। ਸੋ ਬੱਚਿਆਂ ਦੇ ਵਿੱਚ ਜਿਹੜਾ ਇਹ ਕਰੇਜ ਬਹੁਤ ਜ਼ਿਆਦੇ ਆ ਪਟਾਕੇ। ਹਾਂ, ਤੂੰ ਵੀ ਪਟਾਕੇ ਲੈਣ ਆਇਆ ਵਾ?
ਨਹੀਂ, ਮੈਂ ਪਟਾਕੇ ਵੇਚਣਾ ਸਰ ਜੀ।
ਅੱਛਾ, ਇਹ ਜਿੱਥੇ ਮੁੰਡੇ ਵੇਖੋ, ਇਹ ਜਿੱਥੇ ਬੱਚੇ ਪਟਾਕੇ ਖਰੀਦਣ ਆਤੇ ਆਏ ਆ, ਇਹ ਮੁੰਡਾ ਜਿਹੜਾ ਇਹ ਪਟਾਕੇ ਵੇਚਦਾ।
ਵੇਚਦਾ ਪਿਆ।
ਇਹ ਤੁਹਾਨੂੰ ਪਤਾ ਕਿ ਤੁਹਾਡੀ ਉਮਰ ਦੇ ਜਿਹੜੇ ਘੱਟ ਬੱਚੇ, ਉਮਰ ਵਾਲੇ ਬੱਚੇ, ਉਹ ਪਟਾਕੇ ਨਹੀਂ ਵੇਚ ਸਕਦੇ? ਪਤਾ ਕੁਛ ਇਹਦੇ ਬਾਰੇ?
ਨਹੀਂ ਭਾਈ, ਇਹਦੇ ਬਾਰੇ ਤਾਂ ਨਹੀਂ ਪਤਾ। ਵੈਸੇ ਪਿਛਲੇ 2-3 ਸਾਲ ਤੋਂ ਭਰਾਵਾਂ ਨਾਲ ਕਰਦੇ ਆ ਰਹੇ ਆ ਨਾਲ ਕੰਮ।
ਅੱਛਾ, ਤੇ ਫਿਰ ਇਸ ਵਾਰ ਦਾ ਸੀਜ਼ਨ ਕਿਦਾਂ ਦਾ ਚੱਲ ਰਿਹਾ?
ਹਾਂਜੀ। ਇਸ ਵਾਰ ਹਲੇ ਤੱਕ ਤੇ ਮੰਦਾ ਹੀ ਆ, ਹਲੇ ਤੱਕ ਤੇ ਵੱਟਿਆ ਕੋਈ 5-6,000 ਰੁਪਈਆ।
ਸੋ ਇਹ ਮੁੰਡਾ ਪੂਰਾ ਵਪਾਰੀ ਬਣ ਚੁੱਕਿਆ, ਕਹਿੰਦਾ 2-3 ਸਾਲ ਤੋਂ ਵੇਚਦਾ ਆ ਰਿਹਾ ਔਰ ਇਹਨੂੰ ਮਾਰਕੀਟ ਦੀ ਨਬਜ਼ ਦਾ ਵੀ ਪਤਾ ਕਿ ਪਟਾਕੇ ਜਿਹੜੇ ਆ ਉਹ ਮੰਦੀ ਪਈ ਹੋਈ ਆ। ਸੋ ਹੋਰ ਵੀ ਦੁਕਾਨਦਾਰਾਂ ਦੇ ਨਾਲ ਆ ਜਿਹੜੇ ਇੱਥੇ ਖਰੀਦਦਾਰੀ ਕਰਨ ਵਾਲੇ, ਉਹਨਾਂ ਨਾਲ ਗੱਲਬਾਤ ਕਰਦੇ। ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦੇ ਵੱਲੋਂ ਆ ਜਿਹੜਾ ਪੁਰਾਣਾ ਬਾਈਪਾਸ ਹੈ, ਐਸਡੀ ਕਾਲਜ ਦੇ ਸਾਹਮਣੇ ਇੱਕ ਨਿਰਧਾਰਤ ਫਿਕਸ ਜਿਹੜੀ ਜਗ੍ਹਾ ਬਣਾਈ ਆ ਪਟਾਕੇ ਵੇਚਣ ਦੀ। ਹਰ ਸਾਲ ਜਿਹੜੀ ਇੱਥੇ ਇਹ ਪਟਾਕੇ ਵੇਚਣ ਦੀ ਮਾਰਕੀਟ ਲੱਗਦੀ ਆ। ਇਸ ਮਾਰਕੀਟ ਦੇ ਵਿੱਚ ਉਹ ਵਪਾਰੀ ਹੁੰਦੇ ਆ ਜਿਨ੍ਹਾਂ ਨੂੰ ਸਰਕਾਰ ਕੋਲੋਂ ਬਕਾਇਦਾ ਤੌਰ ਤੇ ਪਰਮਿਸ਼ਨ ਮਿਲਦੀ ਆ। ਪਰ ਦੂਜੇ ਪਾਸੇ ਅਸੀਂ ਬਾਜ਼ਾਰ ਦੇ ਵਿੱਚ ਵੇਖਿਆ ਕਿ ਬਹੁਤ ਸਾਰੇ ਲੋਕ, ਜੇ ਮੰਨ ਲਓ ਇੱਥੇ 30-40 ਫੀਸਦੀ ਲੱਗੀਆਂ ਨੇ ਦੁਕਾਨਾਂ ਤੇ 70% ਦੁਕਾਨਾਂ ਬਾਜ਼ਾਰ ਦੇ ਵਿੱਚ ਸਰਕਾਰ ਦੀ ਮਰਜ਼ੀ ਤੋਂ ਬਿਨਾਂ, ਪਰਮਿਟ ਤੋਂ ਬਿਨਾਂ ਜਿਹੜਾ ਉਹ ਲੱਗੀਆਂ ਹੋਈਆਂ ਨੇ। ਸੋ ਵੀਰ ਜੀ, ਇਹ ਤੁਹਾਡੀਆਂ ਸਾਰੀਆਂ ਦੁਕਾਨਾਂ ਪਰਮਿਟ ਵਾਲੀਆਂ ਨੇ?
ਹਾਂਜੀ ਭਾਜੀ, ਸਾਰੀ ਸਾਨੂੰ ਸਰ ਪ੍ਰਸ਼ਾਸਨ ਦੇ ਸਹਿਯੋਗ ਨਾਲ ਸਾਨੂੰ ਸਾਰੀਆਂ ਦੁਕਾਨਾਂ ਲੱਗੀਆਂ ਸਾਡੀਆਂ।
ਅੱਛਾ, ਤੁਸੀਂ ਇਹ ਦੱਸੋ ਵੀ ਇਹਦਾ ਕੋਈ ਤੁਹਾਨੂੰ ਖਰਚਾ ਵੀ ਲੱਗਦਾ ਕਿ ਜਾਂ ਫ੍ਰੀ ਹੁੰਦੇ ਪਰਮਿਟ?
ਨਹੀਂ ਸਰ, ਇਹਦਾ ਕੋਈ ਖਰਚਾ ਨਹੀਂ ਦਿੱਤਾ ਆਪਾਂ ਜੀ।
ਹਾਂ,
ਇਹ ਸਾਰਾ ਸਾਰਾ ਫ੍ਰੀ ਲੱਗਾ।
ਤੇ ਕੁਝ ਲੋਕ ਪੂਰੇ ਬਾਜ਼ਾਰ ਦੇ ਵਿੱਚ ਜਿਹੜੇ ਉਹ ਪਟਾਕੇ ਵੇਚ ਰਹੇ ਸੀ, ਸਾਰਾ ਦੇਖ ਕੇ ਆਏ ਆ, ਤੇ ਉਹ ਕਹਿੰਦੇ ਉਹਨਾਂ ਕੋਲ, ਉਹ ਕਹਿੰਦੇ ਇੰਨੇ ਲਾਈ ਦੁਕਾਨ ਤੇ ਅਸੀਂ ਵੀ ਵੇਖ ਕੇ ਲਾ ਲਈ। ਤੁਸੀਂ ਪਟਾਕੇ ਵੇਚਦੇ ਹੋ?
ਅੱਛਾ, ਕੁਝ ਲੋਕ ਕਹਿੰਦੇ ਆ ਕਿ ਅਸੀਂ ਬਾਜ਼ਾਰ 'ਚ ਵੇਖ ਕੇ ਆਏ ਆ, ਉੱਥੇ ਜਿਹੜੇ ਪਟਾਕੇ ਵੇਚਣ ਵਾਲੇ ਆ, ਉਹ ਅਸੀਂ ਪੁੱਛਿਆ ਪਰਮਿਟ, ਉਹ ਕਹਿੰਦੇ ਵੀ ਤੁਹਾਡੇ ਕੋਲ ਹੈਗੇ ਪਰਮਿਟ ਇੱਥੇ?
ਹਾਂਜੀ ਭਾਜੀ, ਸਾਰਿਆਂ ਕੋਲ ਹੈਗੇ ਆ ਜੀ। ਪ੍ਰਸ਼ਾਸਨ ਦੀ ਮਿਹਰਬਾਨੀ ਨਾਲ ਲੱਗਾ ਹੋਇਆ। ਠੀਕ ਹੈ ਜੀ, ਉਹਨਾਂ ਨੇ ਕਿਹਾ ਕਿ ਇੱਥੇ ਪਟਾਕਾ ਲਗਾਓ, ਕੋਈ ਗੱਲ ਨਹੀਂ, ਮਾਰਕੀਟ
ਪਰ ਬਾਜ਼ਾਰ ਦੇ ਵਿੱਚ ਤਾਂ 70% ਦੁਕਾਨਾਂ ਇਦਾਂ ਹੀ ਬਿਨਾਂ
ਸਰ, ਪ੍ਰੋਬਲਮ ਹੈ ਕਿ ਬਾਜ਼ਾਰ ਦੇ ਵਿੱਚ ਨਾ ਬਹੁਤ ਰਸ਼ ਪੈ ਜਾਂਦਾ, ਇਸ ਕਰਕੇ ਅਸੀਂ ਮਾਰਕੀਟ ਖੁੱਲੀ ਦੇ ਵਿੱਚ ਚਾਹੁੰਦੇ ਹਾਂ ਕਿ ਕੋਈ ਪ੍ਰੋਬਲਮ ਨਾ ਆਏ ਕਿਸੇ ਆਮ ਜਨਤਾ ਨੂੰ, ਕੋਈ ਹਾਦਸਾ ਹੋਣ ਦਾ ਵੀ ਕੋਈ ਡਰ ਨਹੀਂ ਇੱਥੇ।
ਆਹ ਸ਼ਹਿਰ 'ਚ ਭੀੜ ਵੀ ਹੁੰਦੀ ਆ ਤੇ ਇਹ ਜਿਹੜੀ ਅੱਗ ਲੱਗਣ ਵਾਲੀ ਚੀਜ਼ ਆ, ਕੋਈ ਵੱਡਾ ਹਾਦਸਾ ਵੀ ਹੋ ਸਕਦਾ। ਪਰ ਪ੍ਰਸ਼ਾਸਨ ਇੱਕ ਪਾਸੇ ਤੁਹਾਨੂੰ ਇੱਥੇ ਪੂਰਾ ਇਹ ਡਿਸਟ੍ਰੀਬਿਊਟ ਕਰਕੇ ਪਰਮਿਟ, ਉਧਰ ਖੁੱਲੇ ਆਮ ਵਿਕਣ ਦੇ।
ਇਸੇ ਕਰਕੇ ਸਰ, ਉਹ ਦੇਖੋ ਨਾ, ਫਾਇਰ ਬ੍ਰਿਗੇਡ ਦੀ ਗੱਡੀ ਲੱਗੀ ਹੋਈ ਆ। ਪ੍ਰਸ਼ਾਸਨ ਨੇ ਇਸੇ ਕਰਕੇ ਲਗਵਾਇਆ ਕਿ ਇੱਥੇ ਖੁੱਲੀ ਮਾਰਕੀਟ, ਇੱਥੇ ਲਗਾਓ, ਕੋਈ ਪ੍ਰੋਬਲਮ ਨਹੀਂ, ਪਾਰਕਿੰਗ ਦੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ, ਕੋਈ ਆਵਾਜਾਈ ਦੀ ਪ੍ਰੋਬਲਮ ਨਹੀਂ। ਬਾਜ਼ਾਰ ਦੇ ਵਿੱਚ ਰਸ਼ ਬਹੁਤ ਜ਼ਿਆਦਾ ਵਾ, ਇਸ ਕਰਕੇ ਪ੍ਰਸ਼ਾਸਨ ਨੇ ਕਿਹਾ ਕਿ ਤੁਸੀਂ ਖੁੱਲੀ ਮਾਰਕੀਟ 'ਚ ਪਟਾਕਾ ਲਗਾਓ।
ਇੱਥੇ ਕੋਈ ਅੰਦਾਜ਼ਾ ਹੈਗਾ ਕਿੰਨੀ ਕੁ ਦੁਕਾਨ ਹੈ ਇੱਥੇ?
ਇੱਥੇ ਘੱਟੋ ਘੱਟ ਸਰ 40-50 ਦੁਕਾਨਾਂ ਹੈਗੀਆਂ ਲੱਗੀਆਂ ਹੋਈਆਂ। ਬਾਕੀ ਸ਼ਹਿਰ ਦੇ ਵਿੱਚ ਲਗਾਤਾ ਹੋਇਆ ਜਿਨ੍ਹਾਂ ਦਾ ਪ੍ਰਸ਼ਾਸਨ ਨੇ ਕਿਹਾ ਕਿ ਕੋਈ ਗੱਲ ਨਹੀਂ, ਉਹ ਵੀ ਗਰੀਬ ਦੁਕਾਨਦਾਰ ਆ ਸਾਰੇ ਵਿਚਾਰੇ। ਬਾਕੀ
ਪਰ ਰਿਸਕ ਤੇ ਹੈਗਾ ਨਾ ਬਾਜ਼ਾਰ ਦੇ ਵਿੱਚ।
ਰਿਸਕ ਤੇ ਚਲੋ ਸਰ ਹੈਗਾ, ਫਿਰ ਕੀ ਕਰ ਸਕਦੇ ਆ।
ਉੱਥੇ ਕੋਈ ਪ੍ਰਬੰਧ ਨਹੀਂ, ਇੱਥੇ ਜਿੱਦਾਂ ਹੁਣ ਫਾਇਰ ਬ੍ਰਿਗੇਡ ਦੀ ਗੱਡੀ ਖੜੀ।
ਇਸੇ ਕਰਕੇ ਪ੍ਰਸ਼ਾਸਨ ਕਹਿੰਦਾ ਕਿ ਸਾਰਿਆਂ ਨੂੰ ਮਿਹਰਬਾਨੀ ਆਹੀ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਇੱਥੇ ਮਾਰਕੀਟ ਦੇ ਵਿੱਚ ਪਟਾਕਾ ਲਗਾਇਆ ਕਰੋ, ਇੱਥੇ ਕੋਈ ਹਾਦਸੇ ਦਾ ਡਰ ਨਹੀਂ ਆ। ਪ੍ਰਸ਼ਾਸਨ ਨੇ ਪੂਰੇ ਪ੍ਰਬੰਧ ਕੀਤੇ ਹੋਏ ਆ ਇੱਥੇ।
ਸੋ ਇਹ ਵੀਰ ਕਹਿੰਦੇ ਆ ਕਿ ਅਸੀਂ ਇੱਥੇ ਪ੍ਰਸ਼ਾਸਨ ਦੀ ਜਿਹੜੀ ਪਰਮਿਸ਼ਨ ਆ ਉਹਦੇ ਨਾਲ ਬੈਠੇ ਆ। 40 ਤੋਂ 50 ਦੁਕਾਨਾਂ ਜਿਹੜੀਆਂ ਇੱਥੇ ਹੈਗੀਆਂ, ਹੋਰ ਵੀ ਇੱਥੇ ਦੁਕਾਨਾਂ ਹੈਗੀਆਂ। ਖਰੀਦਦਾਰੀ ਇੱਥੇ ਕਾਫੀ ਵੇਖਣ ਨੂੰ ਮਿਲ ਰਹੀ ਆ, ਜਿੱਥੇ ਬਾਜ਼ਾਰਾਂ ਦੇ ਵਿੱਚ ਕੁਝ ਦੁਕਾਨਦਾਰ ਅਸੀਂ ਵਿਹਲੇ ਵੇਖੇ ਬੈਠੇ, ਪਰ ਇੱਥੇ ਜਿਹੜੇ ਦੁਕਾਨਦਾਰ ਆ ਇਹ ਸਾਰੇ ਰੁੱਝੇ ਹੋਏ ਆ। ਸੋ ਮੁੰਡਿਓ, ਅੱਜ ਪਟਾਕੇ ਲੈਣ ਆਏ ਹੋ?
ਹਾਂਜੀ ਹਾਂਜੀ।
ਇਹ ਕਿਹੜੇ ਗ੍ਰੀਨ ਪਟਾਕੇ ਲੈਣੇ ਕਿ ਦੂਜੇ ਜਿਹੜੇ ਆਮ ਚੱਲਦੇ ਠਾਹ ਵਾਲੇ ਹੀ ਫਿਰ?
ਨਹੀਂ, ਗ੍ਰੀਨ ਹੀ ਲੈਣਾ ਹੈ ਜੀ।
ਹੈਂ?
ਹਾਂਜੀ।
ਤੁਸੀਂ ਮੰਨਦੇ ਹੋ ਕਿ ਇਹਦੇ ਨਾਲ, ਪਟਾਕਿਆਂ ਦੇ ਨਾਲ ਪੋਲੂਸ਼ਨ ਹੁੰਦਾ ਬਹੁਤ ਸਾਰਾ?
ਹਾਂਜੀ, ਪੋਲਿਊਸ਼ਨ ਤੇ ਹੁੰਦਾ ਤੇ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਆ
ਤੇ ਪਟਾਕੇ ਥੋੜੇ ਘੱਟ ਚਲਾ ਲੈਣੇ ਚਾਹੀਦੇ ਆ।
ਹਾਂਜੀ ਹਾਂਜੀ।
ਕਿਉਂ ਬਈ, ਜੇ ਫਿਰ ਘੱਟ ਪਟਾਕੇ ਲਾਣਗੇ ਫਿਰ ਤੁਹਾਡੀ ਦੁਕਾਨਦਾਰੀ ਨੂੰ ਵੀ।
ਭਾਜੀ, ਆਪਣੇ ਕੋਲ ਜਿਹੜਾ ਵੀ ਸਟਾਕ ਹੈਗਾ ਵਾ, ਉਹ ਠਾਹ ਬਹੁਤ ਘੱਟ ਰੱਖਿਆ ਹੋਇਆ ਆਪਾਂ, ਬਹੁਤ ਘੱਟ ਜਿਹਨੂੰ ਕਹਿੰਦੇ ਆ।
ਇਹ ਤੁਹਾਡੇ ਕੋਲ ਗ੍ਰੀਨ ਪਟਾਕੇ ਕਿਹੜੇ ਕਿਹੜੇ ਇਹਨਾਂ ਦੇ ਵਿੱਚ?
ਇਹਨਾਂ ਵਿੱਚ ਭਾਜੀ ਸਾਰੇ ਗ੍ਰੀਨ ਹੀ ਆ ਜ਼ਿਆਦਾਤਰ। ਜਿਹੜਾ ਆਪਣਾ ਨਾਰ ਆ, ਸਾਰੇ ਗ੍ਰੀਨ ਵਿੱਚ ਹੀ ਆ। ਜਿੰਨਾ ਵੀ ਨਾਰ ਆ ਆਪਣੇ ਕੋਲ, ਸਾਰਾ ਵਧੀਆ ਵਾਲਾ।
ਇਹ ਸਭ ਤੋਂ ਵੱਧ ਪੋਲੂਸ਼ਨ ਵੀ ਇਹੀ ਫੈਲਾਉਂਦਾ।
ਨਹੀਂ, ਇਹ ਜਿਹੜੇ ਆ ਭਾਜੀ, ਇਹ ਜਿਹੜਾ ਵਾ
ਅਨਾਰ ਜਿਹੜਾ। ਨਹੀਂ, ਜਿਹੜੇ ਜਿਹੜੇ ਨਾਰਮਲ ਆਮ ਹੁੰਦੇ ਆ, ਇਹ ਤਾਂ ਤੁਹਾਡੇ ਕੋਲ ਤੇ ਗ੍ਰੀਨ ਹੋ ਗਿਆ।
ਹਾਂਜੀ, ਜਿਹੜੇ ਨੋਰਮਲ ਆ, ਜਿਹੜੇ ਆਮ, ਜਿਹੜੇ ਘੱਟ ਪ੍ਰਦੂਸ਼ਣ ਵਾਲੇ ਆ ਆਪਣੇ ਕੋਲ ਭਾਜੀ, ਉਹ ਹੁੰਦੇ ਆ, ਜ਼ਿਆਦਾ ਪ੍ਰਦੂਸ਼ਣ ਵਾਲੇ ਨਹੀਂ।
ਅੱਛਾ, ਇਹ ਮਹਿੰਗਾ ਹੁੰਦਾ ਫਿਰ ਜਿਹੜਾ ਗ੍ਰੀਨ ਪਟਾਕਾ ਦੂਜਿਆਂ ਨਾਲੋਂ?
ਨਹੀਂ ਭਾਜੀ, ਨੋਰਮਲੀ ਕੋਈ 10-20 ਰੁਪਏ ਡੱਬੀ ਦਾ ਫਰਕ ਹੁੰਦਾ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ ਭਾਜੀ।
ਅੱਛਾ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ ਪਟਾਕਿਆਂ ਦੇ ਵਿੱਚ, ਦੂਜੇ ਪਟਾਕਿਆਂ ਵਾਂਗ ਹੀ ਹੁੰਦੇ ਆ।
ਨਹੀਂ ਨਹੀਂ ਭਾਜੀ, ਕੋਕ ਦਾ ਜਿਹੜਾ, ਹਾਂ, ਜਿਹੜੇ ਆਮ ਪਟਾਕੇ ਜਿੱਦਾਂ ਨੋਰਮਲ ਚੱਲਦੇ ਆ।
ਫਿਰ ਇਹ ਜੀ ਗ੍ਰੀਨ 'ਚ ਤੇ ਨਾਰਮਲ ਪਟਾਕੇ 'ਚ ਕੀ ਫਰਕ ਕੀ ਹੁੰਦਾ?
ਭਾਜੀ ਗ੍ਰੀਨ,
ਧੂਏ ਦਾ ਫਰਕ ਹੁੰਦਾ ਜਾਂ ਖੜਾਕ ਦਾ?
ਭਾਜੀ ਜਿਹੜਾ ਦੇਖੋ ਗ੍ਰੀਨ ਵਾਲਾ ਆਪਣੇ ਕੋਲ ਤੁਹਾਨੂੰ ਇੱਕ ਦੋ ਹੀ ਮਿਲਣਗੇ ਜ਼ਿਆਦਾ। ਸਾਡੇ ਕੋਲ ਘੱਟ ਜਿਹੜੇ ਪ੍ਰਦੂਸ਼ਣ ਵਾਲੇ ਆ ਨਾ, ਘੱਟ ਵਾਲੇ, ਉਹ ਆਪਾਂ ਜ਼ਿਆਦਾ ਰੱਖੇ ਹੋਏ ਆ ਭਾਜੀ।
ਹਾਂਜੀ।
ਅੱਛਾ, ਕਿੱਦਾਂ ਦਾ ਸੀਜ਼ਨ ਹੈ ਐਤਕੀ, ਮਹਿੰਗਾਈ ਆ ਕਿ ਜਾਂ ਠੀਕ ਆ?
ਭਾਜੀ ਦੇਖੋ, ਹਰ ਸਾਲ 10-20 ਰੁਪਏ ਡੱਬੀ ਤੇ ਵਧਣੀ ਹੁੰਦੀ ਆ, ਨੋਰਮਲ ਗੱਲ ਆ, ਤੁਹਾਨੂੰ ਵੀ ਪਤਾ ਮਹਿੰਗਾਈ ਦੇ ਹਿਸਾਬ ਨਾਲ 10-20 ਰੁਪਏ ਡੱਬੀ ਦਾ ਫਰਕ।
ਕੁਝ ਵਪਾਰੀ ਉਧਰੋਂ ਕਰਾਲੀ ਵੱਲੋਂ ਪਟਾਕੇ ਲਿਆਉਂਦੇ ਆ ਜਾ ਕੇ, ਉਧਰ ਸਸਤੇ ਪੈਂਦੇ ਆ?
ਜੀ, ਕੋਈ ਸਸਤਾ ਨਹੀਂ ਪੈਂਦਾ, ਗੱਲ ਉੱਥੇ ਹੀ ਆਈ ਜਾਂਦੀ ਆ ਵੀਰ ਜੀ। ਦੇਖੋ, ਓਨਾ ਹੀ ਖਰਚਾ ਪੈ ਜਾਂਦਾ। ਸਪੋਜ਼ ਕਰੋ ਇੱਕ ਲੋਕਲ ਮਾਲ ਲੈਂਦੇ ਆ, ਇੱਕ ਅੰਮ੍ਰਿਤਸਰੋਂ ਲੈਂਦੇ ਆ। ਅੰਮ੍ਰਿਤਸਰ ਹੀ ਜਾਣ ਦਾ ਭਾਜੀ 2000 ਰੁਪਿਆ ਗੱਡੀ ਦਾ ਕਿਰਾਇਆ ਲੱਗ ਜਾਂਦਾ।
ਅੱਛਾ, ਤੁਸੀਂ ਇੱਕ ਗੱਲ ਦੱਸਿਓ ਕਿ ਤੁਹਾਡੀ ਤੇ ਦੁਕਾਨਦਾਰੀ ਜਿਹੜੀ ਆ ਇਹ ਸਰਕਾਰ ਵੱਲੋਂ ਮਨਜ਼ੂਰ ਸ਼ੁਦਾ, ਤੇ ਜਿਹੜੇ ਲੋਕਾਂ ਨੇ ਪੂਰੇ ਬਾਜ਼ਾਰ ਦੇ ਵਿੱਚ 70% ਤੋਂ ਵੱਧ ਦੁਕਾਨਾਂ ਜਿਹੜੀਆਂ।
ਦੇਖੋ, ਆਪਾਂ SHO ਹੋਣਾਂ ਕੋਲ ਪਰਮਿਸ਼ਨ ਲਈ ਆ, ਬਹਿਲ ਸਾਹਿਬ ਹੋਣਾਂ ਕੋਲ ਲਈ ਆ, ਸਾਡੇ ਜਿਹੜੇ ਹੈ ਨਾ ਜਿਹੜੇ, ਹਾਂ, ਪ੍ਰਸ਼ਾਸਨ ਹੋਣਾਂ ਨੇ ਸਾਨੂੰ, ਸਾਡੀ ਜਿਹੜੀ ਵੀ ਹੈ ਮੈਚੁਰਿਟੀ ਆ ਪੂਰੀ, ਜਿੰਨੇ ਵੀ ਆਪਣੇ ਸਾਰਿਆਂ ਨੇ ਲਾਇਆ ਹੋਇਆ ਵਾ, ਇਹ ਮੈਚੁਰਿਟੀ ਦੇ ਆਧਾਰ ਤੇ ਹੀ ਭਾਜੀ ਲੱਗਾ ਹੋਇਆ।
ਜ਼ਿਲ੍ਹਾ ਪ੍ਰਸ਼ਾਸਨ ਕੋਲੋਂ।
ਔਰ
ਸੋ ਕੁਝ ਮੁੰਡੇ ਜਿਹੜੇ ਆ ਪਟਾਕੇ ਲੈਣ ਆਏ ਹੋ ਆ, ਕਿਹੜੇ ਪਿੰਡੋਂ ਆਏ ਕਾਕੇ?
ਮਾਨ ਚੋਪੜੇ ਤੋਂ ਆਏ ਜੀ।
ਮਾਨ ਚੋਪੜਿਆਂ ਤੋਂ?
ਹਾਂਜੀ, ਹਾਂਜੀ।
ਤੇ ਇਸ ਵਾਰ ਪਟਾਕੇ ਮਹਿੰਗੇ ਆ ਕਿ ਸਸਤੇ ਆ?
ਨਹੀਂ, ਪਟਾਕਾ ਤੇ ਬਹੁਤ ਮਹਿੰਗਾ ਹੈ ਜੀ।
ਪਿਛਲੀ ਵਾਰੀ ਸਸਤੇ ਸੀ?
ਪਿਛਲੀ ਵਾਰੀ ਥੋੜੇ ਘੱਟ ਹੀ ਰੇਟ ਆ, ਐਤਕੀ ਮਹਿੰਗਾ ਹੋ ਗਿਆ, ਮਹਿੰਗਾਈ ਜ਼ਿਆਦਾ ਹੋ ਗਈ ਨਾ।
ਪਟਾਕੇ ਚਲਾਉਣ ਨਾਲ ਕੀ ਫਰਕ ਪੈਂਦਾ ਵਾ, ਕੀ ਨੁਕਸਾਨ ਹੁੰਦਾ?
ਪਟਾਕੇ ਚਲਾਉਣ ਨਾਲ ਕੁਛ ਨਹੀਂ, ਥੋੜਾ ਬਹੁਤਾ ਇੰਜੋਇਮੈਂਟ ਕਰ ਲੈਂਦਾ, ਉਹਦਾ ਨੁਕਸਾਨ ਵਾ ਉਹਦਾ ਜਿਹੜਾ ਪੋਲਿਊਸ਼ਨ ਹੁੰਦਾ ਜ਼ਿਆਦਾਤਰ। ਜ਼ਿਆਦਾਤਰ ਗ੍ਰੀਨ ਪਟਾਕੇ ਚਲਾਉਣੇ ਚਾਹੀਦੇ ਆ। ਹਾਂਜੀ।
ਅੱਛਾ, ਤੁਸੀਂ ਹੁਣ ਗ੍ਰੀਨ ਪਟਾਕੇ ਲਓਗੇ ਤੇ ਫਿਰ ਮਹਿੰਗੇ ਆ ਕਿ ਸਸਤੇ ਆ?
ਮਹਿੰਗੇ, ਹੁਣ ਵੇਖ ਕੇ ਪੁੱਛਾਂਗੇ ਰੇਟ ਇਹਦੇ, ਬਾਕੀ ਦੱਸਿਆ ਆਏ ਆਏ ਆ ਜੀ।
ਤੂੰ ਵੀ ਲੈਣ ਆਇਆ ਵਾ?
ਇਹ ਵੀ ਸਾਡੇ ਨਾਲ ਹੀ ਆਏ।
ਤੂੰ ਵੀ, ਅੱਛਾ, ਕਿਹੜੀ ਜਮਾਤ ਚ ਪੜ੍ਹਦਾ?
ਸੱਤਵੀਂ।
ਤੇ ਫਿਰ ਸਕੂਲੇ ਜ਼ਰੂਰ ਕਹਿੰਦੇ ਹੋਣਗੇ ਪਟਾਕੇ ਘੱਟ ਚਲਾਓ, ਪ੍ਰਦੂਸ਼ਣ ਫੈਲਦਾ ਇਹਨਾਂ ਨਾਲ, ਦੱਸਦੇ ਆ ਪੋਲੂਸ਼ਨ ਹੁੰਦਾ?
ਹਾਂਜੀ।
ਕਾਹਦਾ ਪੋਲੂਸ਼ਨ ਹੁੰਦਾ ਪਟਾਕਿਆਂ ਨਾਲ?
ਧੂਏ ਦਾ।
ਹੋਰ? ਹੋਰ ਕਿਹੜਾ ਕਿਹੜਾ ਪੋਲੂਸ਼ਨ ਹੁੰਦਾ?
ਹੋਰ ਕਾਹਦਾ?
ਇੱਕ ਤੇ ਹਵਾ ਦਾ ਪੋਲੂਸ਼ਨ ਹੋ ਗਿਆ, ਹੋਰ ਕਿਹੜਾ ਹੁੰਦਾ ਪਤਾ ਕੁਛ? ਕਿਹੜੀ ਕਲਾਸ ਚ ਪੜ੍ਹਦੇ ਹੋ?
ਸੱਤਵੀਂ।
ਸੱਤਵੀਂ ਚ। ਬੇਟਾ, ਇੱਕ ਇਹਦਾ ਹਵਾ ਦਾ ਪੋਲੂਸ਼ਨ ਹੁੰਦਾ, ਇੱਕ ਆਵਾਜ਼ ਦਾ ਪੋਲੂਸ਼ਨ ਹੁੰਦਾ, ਤੀਸਰਾ ਪੋਲੂਸ਼ਨ ਇਹਦਾ ਹੁੰਦਾ ਜਿਹੜਾ ਕੂੜਾ ਖਿੱਲਰਦਾ। ਜਦੋਂ ਪਟਾਕੇ ਚਲਾ ਕੇ ਸਵੇਰੇ ਦੇਖਦੇ ਕਿੰਨਾ ਕੂੜਾ ਖਿੱਲਰਿਆ ਹੁੰਦਾ, ਫਿਰ ਚੁੱਕਦੇ ਹੁੰਦੇ ਕਿ ਨਹੀਂ ਉਹ?
ਚੱਕਦੇ, ਚੱਕ।
ਕਿ ਜਾਂ ਫਿਰ ਘਰ ਦੇ ਚੁੱਕਦੇ ਆ?
ਚੱਕਦੇ।
ਤੁਸੀਂ ਨਹੀਂ ਚੁੱਕਦੇ, ਹਨਾ? ਸੋ ਇਹ ਬੱਚੇ ਆ, ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਪੋਲੂਸ਼ਨ ਕਿਹੜਾ ਕਿਹੜਾ ਇੱਥੇ ਹੋਊਗਾ, ਪਰ ਇਹਨਾਂ ਨੂੰ ਜ਼ਰੂਰ ਪਤਾ ਕਿ ਇੱਥੇ ਪ੍ਰਦੂਸ਼ਣ ਜਿਹੜਾ ਪਟਾਕਿਆਂ ਦੇ ਨਾਲ ਫੈਲਦਾ। ਸੋ ਸਾਡਾ ਮਕਸਦ ਅੱਜ ਜਿਹੜਾ ਇਹ ਖਬਰ ਕਰਨ ਦਾ ਸੀ ਕਿ ਇਹ ਸਾਰੀਆਂ ਹੀ ਦੁਕਾਨਾਂ ਜਿੱਥੇ ਅਸੀਂ ਖੜ੍ਹੇ ਆ, ਇੱਥੇ ਸਰਕਾਰ ਦੇ ਪ੍ਰਬੰਧਾਂ 'ਚ ਸਰਕਾਰ ਦੀ ਪਰਮਿਸ਼ਨ ਦੇ ਨਾਲ ਚੱਲ ਰਹੀਆਂ ਨੇ, ਤੇ ਦੂਸਰੇ ਪਾਸੇ ਸ਼ਹਿਰ ਦੇ ਵਿੱਚ 70% ਦੁਕਾਨਾਂ ਜਿਹੜੀਆਂ ਉਹ ਗੈਰ ਕਾਨੂੰਨੀ ਤੌਰ ਤੇ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਜਿਹਨੂੰ ਵੀ ਪੁੱਛੋ ਇਹੋ ਕਹਿੰਦਾ, ਇਸ ਬੰਦੇ ਨੇ ਦੁਕਾਨ ਲਗਾਈ ਸੀ ਤੇ ਉਹਨੂੰ ਵੇਖ ਕੇ ਮੈਂ ਵੀ ਲਗਾਈ। ਸੋ ਇਹ ਹੁਣ ਜਿਹੜੀ 70% ਤੋਂ ਵੱਧ ਜਿਹੜੇ ਪਟਾਕੇ ਬਾਜ਼ਾਰ ਦੇ ਵਿੱਚ ਸਰਕਾਰ ਦੀਆਂ ਨਿਸ਼ਚਿਤ ਕੀਤੀਆਂ ਥਾਵਾਂ ਤੋਂ ਬਿਨਾਂ ਸੰਘਣੇ ਬਾਜ਼ਾਰ ਆ ਜਿੱਥੇ ਬਹੁਤ ਸਾਰੀ ਭੀੜ ਆ, ਉੱਥੇ ਵਿਕ ਰਹੇ ਆ। ਇਹਦੇ ਬਾਰੇ ਤਾਂ ਹੁਣ ਪ੍ਰਸ਼ਾਸਨ ਹੀ ਜਾਂ ਪੰਜਾਬ ਸਰਕਾਰ ਹੀ ਜਵਾਬ ਦੇ ਸਕਦੀ ਆ। ਕਲਮ news ਲਈ ਗੁਰਦਾਸਪੁਰ ਤੋਂ ਕੁਲਦੀਪ ਸਿੰਘ ਜਾਫਲਪੁਰ। ਦੀਵਾਲੀ ਹੋਵੇ ਤੇ ਪਟਾਕੇ ਨਾ ਹੋਣ ਤੇ ਬੱਚੇ ਨਾ ਹੋਣ ਤੇ ਖਰੀਦਦਾਰ ਨਾ ਹੋਣ ਤੇ ਫਿਰ ਦੀਵਾਲੀ ਕਾਹਦੀ? ਸੋ ਸਾਡੇ ਕੁਝ ਦੁਕਾਨਦਾਰ ਭਰਾ ਵਾ, ਉਹਨਾਂ ਵੱਲੋਂ ਬੜੇ ਸਜਾ ਕੇ ਇਸ ਵਾਰ ਵੀ ਪਟਾਕੇ ਜਿਹੜੇ ਲਗਾਏ ਗਏ ਆ। ਆਹ ਤੁਸੀਂ ਦੇਖ ਸਕਦੇ ਹੋ। ਇਹ ਬੰਬ ਆ ਕਿ ਅਨਾਰ ਆ? ਇਹ ਬੰਬ ਆ ਕਿ ਅਨਾਰ ਆ?
ਹਾਂਜੀ, ਅਨਾਰ ਜੀ।
ਇਹ ਅਨਾਰ ਆ?
ਹਾਂਜੀ, ਹਾਂਜੀ।
ਤੇ ਇਹ ਪਟਾਕਾ ਵੀ ਮਾਰਦਾ ਕਿ ਨਹੀਂ?
ਹਾਂਜੀ, ਇਹ ਥੋੜਾ ਜਿਹਾ ਹਿਸਾਬ ਨਾਲ ਹੀ ਮਾਰਦਾ ਵਾ, ਕਿਉਂਕਿ ਮਤਲਬ ਹਾਂਜੀ, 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 ਮਾੜਾ ਜਿਹਾ।
ਪਟਾਕਾ ਵੀ ਮਾਰਦਾ? ਅੱਛਾ।
ਹਾਂਜੀ।
ਤੇ ਹੋਰ ਇਹ ਆ ਵੀ ਬੰਬ ਆ?
ਇਹ ਅਨਾਰ ਆ, ਮਿੱਟੀ ਨਾਲ ਆ।
ਅੱਛਾ।
10-20 ਮਿੰਟ ਚੱਲਦਾ ਵਧੀਆ।
ਅੱਛਾ, ਅੱਛਾ। ਇਹ ਸਾਰੇ ਅਨਾਰ ਹੀ ਆ ਤੇ ਇਹ ਬੰਬ ਆ ਇੱਧਰ ਸਾਰੇ?
ਨਹੀਂ, ਇਹ ਸੁਸਰ ਫੁੱਲਝੜੀ ਆ ਜਾਂਦੀ।
ਤੇ ਬੰਬ ਕਿੱਧਰ ਆ?
ਬੰਬ ਸਾਡੇ ਉੱਧਰ।
ਅੱਛਾ, ਬੰਬਾਂ ਦਾ ਸਟਾਲ ਉਧਰ ਲੱਗਾ। ਇਹ ਗਾਹਕੀ ਕਿੱਦਾਂ ਦੀ ਹੈ?
ਗਾਹਕੀ ਹੋਏ ਤੇ ਏਦਾਂ ਹੀ ਆ ਜੀ, ਹੌਲੀ ਹੌਲੀ ਚੱਲੇ ਕਰਦਾ।
ਨਹੀਂ, ਹੁਣ ਇੱਕ ਦੋ ਦਿਨ ਹੋ ਗਏ ਲੱਗੀ ਦੁਕਾਨ, ਤੇ ਕਿੱਦਾਂ ਰਹੀ ਦੁਕਾਨਦਾਰੀ?
ਪਹਿਲੇ ਵਰਗਾ ਕੰਮ ਤੇ ਨਹੀਂ ਰਿਹਾ ਜੇ। ਚਲੋ ਚੱਲੇ ਕਰਦਾ ਵਧੀਆ, ਹੌਲੀ ਹੌਲੀ ਚੱਲੇ ਕਰਦਾ, ਗਾਹਕ ਆਈ ਜਾਈ ਕਰਦਾ।
ਅੱਛਾ, ਇਹ ਕੱਲੀ ਫਿਰ ਪਟਾਕਿਆਂ ਦੀ ਦੁਕਾਨ ਲਾਉਂਦੇ ਹੋ ਕਿ ਜਾਂ ਹੋਰ ਵੀ ਦੁਕਾਨ ਹੈਗੀ ਤੁਹਾਡੀ ਕੋਈ?
ਫਰੂਟ ਦਾ ਕੰਮ ਵੀ ਹੈਗਾ ਆਪਣਾ।
ਅੱਛਾ।
ਹਾਂਜੀ।
ਤੇ ਅੱਛਾ, ਇੱਕ ਗੱਲ ਦੱਸਿਓ ਵੀ ਪ੍ਰਸ਼ਾਸਨ ਕਹਿੰਦਾ ਕਿ ਆਪਾਂ ਪਰਮਿਟ ਦਿੰਨੇ ਆ, ਫਿਰ ਇੱਕ ਜਗ੍ਹਾ ਦਿੰਨੇ ਆ, ਫਿਰ ਪਰਮਿਟ ਪੁਰਮਿਟ ਲਿਆ ਕਿ ਜਾਂ ਉਦਾਂ ਹੀ ਕੰਮ ਚੱਲਣ ਡਿਆ?
ਵੇਖੋ, ਸਾਰਿਆਂ ਨੇ ਲਾਏ, ਆਪਾਂ ਵੀ ਲਾ ਲਏ ਨਾਲ ਵੇਖ ਕੇ, ਵੇਖੋ ਵੇਖੀ ਲੱਗ ਗਏ ਆ।
ਅੱਛਾ, ਵੇਖੋ ਵੇਖੀ ਲਾ ਲਏ ਆ। ਚਲੋ ਕੋਈ ਗੱਲ ਨਹੀਂ, ਪਰ ਇਹ ਵੀਰੇ ਕਹਿੰਦੇ ਆ ਕਿ ਉਹ ਪਰਮਿਟ ਦਾ ਵੀ ਕੰਮ ਚੱਲਦਾ ਤੇ ਲੋਕਾਂ ਨੇ ਲਾਏ ਤੇ ਅਸੀਂ ਵੀ ਵੇਖ ਕੇ ਲਾ ਲਏ। ਫਿਰ ਇਹ ਮਾਲ ਜਿਹੜਾ ਫਿਰ ਇੱਥੋਂ ਲੋਕਲ ਹੀ ਲੈਂਦੇ ਹੋ ਕਿਤੇ ਕੋਈ ਬਾਹਰੋਂ ਮੰਗਾਉਂਦੇ ਹੋ?
ਇਹ ਲੈਂਦੇ ਕਰਾਲੀਓਂ ਜੀ।
ਕਰਾਲੀ ਤੋਂ ਲਿਆਏ ਹੋ? ਉਹ ਚੰਡੀਗੜ੍ਹ ਨੇੜਿਓਂ?
ਚੰਡੀਗੜ੍ਹ।
ਅੱਛਾ, ਉੱਥੇ ਪਟਾਕੇ ਸਸਤੇ ਮਿਲਦੇ ਆ?
ਨਹੀਂ, ਸਸਤੇ ਨਹੀਂ ਪੈਂਦੇ, ਪੈਣ ਨੂੰ ਕਿਰਾਇਆ ਆ ਜਾਂਦਾ ਉਹਨਾਂ, ਵਧੀਆ ਮਿਲਦੇ ਆ।
ਤੇ ਫਿਰ ਆਪਣੇ ਸ਼ਹਿਰ ਚੋਂ ਲੈਣੇ ਨਹੀਂ ਚੰਗੇ?
ਸ਼ਹਿਰ ਵਾਲੇ ਠੱਗੀ ਬੜੀ ਕਰਦੇ ਆ ਜੀ।
ਸ਼ਹਿਰ ਵਾਲੇ ਵੱਧ ਕਰਦੇ ਆ?
ਹਾਂਜੀ, ਵੱਧ ਕਰਦੇ ਆ।
ਅੱਛਾ, ਇੱਥੇ ਜ਼ਿਆਦਾ ਡਿਮਾਂਡ ਕਿਹੜੇ ਪਟਾਕੇ ਦੀ ਆ?
ਅਨਾਰ ਹੋ ਗਏ, ਚੜਕੜੀਆ ਹੋ ਗਈ ਆ, ਸ਼ੋਟ ਹੋ ਗਏ ਆਪਣੇ, ਉਹ ਸ਼ੋਟ ਲੱਗੇ ਆਪਣੇ।
ਅੱਛਾ, ਇਹ ਸ਼ਾਟ ਦਾ ਜਿਹੜਾ ਹੈਗਾ ਵਾ, ਵੱਡੇ ਤੋਂ ਵੱਡਾ ਡੱਬਾ ਜਿਹੜਾ, ਉਹ ਕਿੰਨੇ ਦਾ ਵਾ?
12 ਤੋਂ ਲੈ ਕੇ 240 ਤੱਕ ਸ਼ੋਟ ਆਪਣੇ ਕੋਲ ਸਾਰੇ।
ਤੇ 12 ਵਾਲੇ ਦਾ ਕੀ ਰੇਟ ਆ?
12 ਰੇਟ 200 ਰੁਪਇਆ ਜੀ।
ਤੇ 240 ਵਾਲੇ ਦਾ?
240 ਵਾਲੇ ਰੇਟ 1000 ਕਿੰਨਾ ਜੀ? 4000।
4000।
4000 ਦਾ ਇੱਕ?
ਹਾਂਜੀ।
ਇੰਨੇ ਮਹਿੰਗੇ ਹੋ ਗਏ?
240।
240 ਵਾਲੀ ਚੱਲਣਾ ਹੈ। ਕਲਰ ਵੀ ਵੱਖਰੇ ਵੱਖਰੇ ਨਿਕਲੇ। ਇੱਕ ਕਿੰਨੇ ਦਾ ਪੈ ਗਿਆ 240 ਹੋਵੇ?
ਅੱਛਾ, 240 ਪਟਾਕੇ ਮਾਰਦੇ ਆ।
240।
ਸੋ ਹਰ ਤਰ੍ਹਾਂ ਦਾ ਪਟਾਕਾ ਇੱਥੇ, ਫੁੱਲਝੜੀ ਤੋਂ ਲੈ ਕੇ, ਚੱਕਰੀ ਤੋਂ ਲੈ ਕੇ, ਬੰਬ ਤੋਂ ਲੈ ਕੇ ਤੇ ਸ਼ਾਟ ਆ, ਜਿਹੜੇ ਮਲਟੀ ਕਲਰ ਜਿਹੜੇ ਕੱਢਦੇ ਆ ਸਮਾਨ ਦੇ ਵਿੱਚ।
10,000 ਲੜੀ ਵੀ ਆ।
ਤੇ ਕਿਹੜੀ?
10,000 ਲੜੀ ਬੰਬ ਦੀ।
10,000 ਲੜੀ, ਇਹਦੇ ਕੀ ਰੇਟ ਆ?
ਇਹਦਾ ਰੇਟ ਜੀ ਕੋਈ 5000 ਰੁਪਇਆ ਜੀ।
ਸੋ ਹਰ ਤਰ੍ਹਾਂ ਦਾ ਪਟਾਕਾ ਇੱਥੇ ਰੱਖਿਆ, ਪਰ ਇਹ ਵੀਰਾਂ ਨੇ ਸੱਚੀ ਗੱਲ ਦੱਸੀ ਆ ਵੀ ਅਸੀਂ ਵੀ ਵੇਖ ਕੇ ਉਦਾਂ ਹੀ ਲਾ ਲਏ ਜਿੱਦਾਂ ਲੋਕਾਂ ਨੇ ਲਾਏ ਆ, ਪਰਮਿਸ਼ਨ ਵਾਲਾ ਕੰਮ ਕੋਈ ਨਹੀਂ ਆ। ਚਲੋ, ਹੈਪੀ ਦੀਵਾਲੀ ਆ ਜੀ ਤੁਹਾਨੂੰ ਸਾਰਿਆਂ ਨੂੰ। ਹੈ ਜਦੋਂ ਤੋਂ ਅਸੀਂ ਹੋਸ਼ ਸੰਭਾਲੀ ਆ, ਪਟਾਕਿਆਂ ਦੇ ਨਾਲ ਹੀ ਦੀਵਾਲੀ ਅਸੀਂ ਮਨਾਉਂਦੇ ਰਹੇ ਆ।
ਆ ਚਖੜੀਆਂ ਨੇ, ਇਹ ਬੱਚਿਆਂ ਦੀਆਂ ਸਭ ਤੋਂ ਜਿਹੜੀਆਂ ਉਹ ਫੇਵਰਟ ਹੁੰਦੀਆਂ ਨੇ। ਬਹੁਤ ਤਰ੍ਹਾਂ ਦੀਆਂ ਚਰਖੜੀਆਂ ਨੇ। ਇਹ ਵੀ ਬੰਬ ਆ ਜੀ? ਇਹ ਕੀ ਹੈ?
ਹਾਂਜੀ ਹਾਂਜੀ, ਇਹ ਅਨਾਰ ਆ ਭਾਜੀ।
ਇਹ ਅਨਾਰ ਵਾਲਾ ਬੰਬ ਆ, ਵਿਖਾਓ ਜੀ। ਇਹ ਅਨਾਰ ਵਾਲਾ ਬੰਬ ਤੇ ਇਹਨੂੰ ਕਹਿੰਦੇ ਆ ਫੁਹਾਰਾ, ਕੀ ਕਹਿੰਦੇ ਆ?
ਇਹਨੂੰ ਹਾਂਜੀ, ਫੁਹਾਰਾ ਅਨਾਰ।
ਇਹ ਫੁਹਾਰੇ ਵਾਲਾ ਅਨਾਰ ਆ ਇਹ।
ਹਾਂ ਹਾਂਜੀ, ਅਨਾਰ ਆ ਜੀ, ਫੁਹਾਰੇ ਵਾਲਾ।
ਸੋ ਇਹ ਰਵਾਇਤੀ ਆ ਅਨਾਰਾਂ ਦੀਆਂ ਵੈਰਾਈਟੀਆਂ ਆ। ਅੱਗੇ ਅਨਾਰ ਵਾਲਾ ਬੰਬ ਆ ਗਿਆ।
ਇਹ ਬੱਚਿਆਂ ਦੀ ਫੇਵਰੇਟ ਚੀਜ਼ ਹੈ ਜੀ, ਗੰਗਾ ਜਮਨਾ।
ਇਹ ਅਨਾਰ ਵਾਲਾ ਬੰਬ ਆ ਇਹ।
ਹਾਂਜੀ, ਅਨਾਰ ਬੰਬ ਠਾਹ ਕਰਦਾ ਜੀ ਬਾਅਦ।
ਅੱਛਾ, ਸੋ ਇਹ ਦੱਸਿਓ ਵੀ ਇਸ ਵਾਰ ਪਟਾਕੇ ਪਿਛਲੇ ਸਾਲ ਨਾਲੋਂ ਕਿੰਨੇ ਕੁ ਮਹਿੰਗੇ ਆ?
ਭਾਜੀ, ਪਿਛਲੇ ਸਾਲ ਨਾਲੋਂ ਇਸ ਸਾਲ ਕਾਫੀ ਮਹਿੰਗੇ ਪਟਾਕੇ ਆ।
ਹੂੰ ਹੂੰ ਹੂੰ
ਹਾਂਜੀ, ਲੱਗਾ ਵੀ ਕਾਫੀ ਪਟਾਕਾ ਵਾ, ਪਰ ਮਹਿੰਗੇ ਆ ਪਿਛਲੇ ਨਾਲੋਂ ਇਸ ਸਾਲ ਕਾਫੀ ਮਹਿੰਗੇ ਆ ਜੀ।
ਤੇ ਅੱਛਾ, ਦੂਜਾ ਇਹ ਦੱਸੋ ਵੀ ਖਰੀਦੋ ਫਰੋਖਤ ਕਿੱਦਾਂ ਦੀ ਹੈ ਐਤਕੀ?
ਖਰੀਦੋ ਫਰੋਖਤ ਭਾਜੀ ਪਹਿਲੇ 2-3 ਦਿਨ ਤੇ ਚੰਗੇ ਰਹੇ ਸੀ, ਹੁਣ ਠੀਕ ਆ।
ਹੂੰ
ਸ਼ਹਿਰ 'ਚ ਦੁਕਾਨਾਂ ਵੀ ਕਾਫੀ ਲੱਗੀਆਂ ਵਾ, ਉਹਦੇ ਕਰਕੇ ਗਾਹਕ।
ਹੂੰ ਅੱਛਾ, ਇੱਕ ਗੱਲ ਦੱਸਿਓ ਵੀ ਪ੍ਰਸ਼ਾਸਨ ਕਹਿੰਦਾ ਕਿ ਇੱਕ ਸਪੈਸ਼ਲ ਥਾਂ ਵਾ ਜਿੱਥੇ ਪਟਾਕੇ ਵਿਕਣਗੇ, ਤੇ ਇਹ ਫਿਰ ਤੁਹਾਨੂੰ ਕੋਈ ਅਥਾਰਟੀ ਮਿਲੀ ਹੋਈ ਆ ਕਿ ਜਾਂ ਫਿਰ ਆਪਣੇ ਹਿਸਾਬ ਤੇ ਹੀ ਚੱਲ ਰਿਹਾ ਕੰਮ?
ਨਹੀਂ, ਸਾਰਿਆਂ ਨੇ ਆਪਣੇ ਹਿਸਾਬ ਨਾਲ ਹੀ ਲਾਏ ਆ ਜੀ, ਜਿੱਥੇ ਕਿਸੇ ਦੇ।
ਇਹਦਾ ਕੋਈ ਇੱਥੇ ਦਾ ਦੁਕਾਨ ਦੇ ਸਾਹਮਣੇ ਕੋਈ ਅਥਾਰਟੀ ਨਹੀਂ ਆਪਣੀ, ਹੈ ਨਾ?
ਨਹੀਂ, ਅਥਾਰਟੀ ਭਾਜੀ ਹੁਣ ਸਾਰਿਆਂ ਨੇ ਲਾਏ ਦੇ ਆ, ਜਿਨ੍ਹਾਂ ਨੇ ਸਮਾਨ ਖਰੀਦਿਆ ਫਿਰ ਉਹਨਾਂ ਨੇ ਵੇਚਣਾ ਤਾਂ ਹੈ ਸੀ।
ਨਹੀਂ, ਵੈਸੇ ਤਾਂ ਪ੍ਰਸ਼ਾਸਨ ਨੇ ਹਰ ਇੱਕ ਨੂੰ ਪਰਮਿਟ ਦਿੱਤਾ ਹੋਇਆ,
ਹਾਂਜੀ ਹਾਂਜੀ, ਪਰਮਿਟ ਦਿੱਤਾ ਭਾਜੀ, ਪਰਮਿਟ ਦਿੱਤਾ ਜੀ।
ਤੇ ਤੁਸੀਂ ਪਰਮਿਟ ਤੋਂ ਜਿਨ੍ਹਾਂ ਨੂੰ ਪਰਮਿਟ ਮਿਲਿਆ ਉਹ ਇੱਕ ਥਾਂ ਦੇ ਉੱਤੇ ਪਟਾਕੇ ਵੇਚਦੇ ਆ, ਤੇ ਇਹ ਫਿਰ ਤੁਸੀਂ ਬਿਨਾਂ ਪਰਮਿਟ ਤੋਂ ਹੈਗਾ ਤੁਹਾਡੇ?
ਹਾਂਜੀ ਹਾਂਜੀ। ਨਹੀਂ ਨਹੀਂ, ਪਰਮਿਟ ਹੈਗਾ ਜੀ। ਹਾਂਜੀ ਹਾਂਜੀ, ਪਰਮਿਟ ਹੈਗਾ ਜੀ।
ਦਿਖਾਓ ਹਾਂ ਇੱਕ ਮਿੰਟ ਭਲਾ।
ਸਾਡੇ ਕੋਲ ਨਹੀਂ, ਦੂਜੀ ਦੁਕਾਨ ਤੇ ਹੈਗਾ ਵਾ, ਅਸੀਂ ਫਿਰ ਦੋ ਵੱਡੇ ਲਾਏ ਦੇ ਨਾ। ਹਾਂਜੀ,
ਨਹੀਂ, ਉਹ ਦੂਜੀ ਦੁਕਾਨ ਕਿੱਥੇ ਆ?
ਐਸਡੀ ਕਾਲਜ ਲੱਗ ਗਿਆ ਜੀ ਉਧਰ।
ਅੱਛਾ, ਤੇ ਫਿਰ ਤੁਸੀਂ ਦੂਜੇ ਥਾਂ ਲਾ ਸਕਦੇ ਹੋ ਪਟਾਕੇ?
ਹਾਂਜੀ ਹਾਂਜੀ ਭਾਜੀ, ਸਾਰਿਆਂ ਨੇ ਲਾਏ ਆ ਜੀ, ਇਕੱਲਿਆਂ ਨੇ ਥੋੜੀ ਲਾਏ ਆ ਬਸ।
ਨਹੀਂ, ਜਿੱਥੇ ਦਾ ਪਰਮਿਟ ਆ ਉੱਥੇ ਹੀ ਆਪਾਂ ਲਾ ਸਕਦੇ ਆ ਨਾ।
ਨਹੀਂ ਨਹੀਂ, ਉਹ ਸਾਰਿਆਂ ਨੇ ਲਾਏ ਆ।
ਚਲੋ ਕੋਈ ਗੱਲ ਨਹੀਂ, ਜੇ ਸਾਰਿਆਂ ਲਾਏ ਤੁਹਾਡਾ ਵੀ ਠੀਕ ਆ।
ਹਾਂਜੀ ਹਾਂਜੀ।
ਇੱਧਰ ਵੀ ਪਟਾਕੇ ਜਿਹੜੇ ਲੱਗੇ ਪਏ ਆ, ਇਹਨਾਂ ਨਾਲ ਵੀ ਮੁੰਡਿਆਂ ਨਾਲ ਗੱਲਬਾਤ ਕਰਦੇ ਆ। ਇੱਕ ਪਾਸੇ ਪ੍ਰਸ਼ਾਸਨ ਕਹਿੰਦਾ ਕਿ ਪਟਾਕਾ ਜਿਹੜਾ ਇੱਕ ਡੇਂਜਰਸ ਚੀਜ਼ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ, ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਪਟਾਕਿਆਂ ਦੇ ਚੱਲਦਿਆਂ। ਸੋ ਇੱਥੇ ਵੀ ਹਰ ਤਰ੍ਹਾਂ ਦੇ ਪਟਾਕੇ ਜਿਹੜੇ ਲੱਗੇ ਆ। ਫਿਰ ਕਿੱਦਾਂ ਦੀ ਐਤਕੀ ਇਹ ਮੁੰਡਿਆ ਖਰੀਦਦਾਰੀ ਪਟਾਕਿਆਂ ਦੀ?
ਠੀਕ ਆ ਜੀ।
ਹਾਂ, ਗਾਹ ਗੂਕ ਤੇ ਘੱਟ ਹੀ ਲੱਗਣ ਡਿਆ।
ਹਾਂਜੀ, ਕੱਦ ਵਾਲੀ 2 ਦਿਨਾਂ ਦੀ ਹੋ ਗਈ ਦੀਆਂ ਨਾ, ਤਾਂ ਕਰਕੇ ਫਿਰ ਅੱਜ ਵੀ ਆ, ਕੱਲ ਵੀ ਆ, ਕਈਆਂ ਨੇ ਅੱਜ ਬਣਾ ਲੈਣੀ।
ਥੋੜਾ ਇੱਧਰ ਆ ਜਾ ਅੱਗੇ। ਅੱਛਾ, ਤੇ ਇਹ ਫਿਰ ਜਿਹੜੀ ਇਹ ਪਟਾਕਿਆਂ ਦੀ ਦੁਕਾਨ ਆ, ਫਿਰ ਪਰਮਿਟ ਪੁਰਮਿਟ ਲਿਆ ਕੋਈ ਇਹਨੂੰ ਵੇਚਣ ਦਾ?
ਪਰ ਪਰਮਿਸ਼ਨ ਲੈ ਲਈ ਸੀ।
ਪਰਮਿਟ ਕਿੱਥੇ ਹੈਗੀ ਆਪਣੇ ਕੋਲ?
ਉਹ ਪਾਪਾ ਕੋ ਹੋਣੀ ਹੈ ਜੀ।
ਨਹੀਂ, ਪਰਮਿਸ਼ਨ ਹੈਗੀ ਤੁਹਾਡੇ ਕੋਲ?
ਹਾਂਜੀ, ਪੁੱਛਿਆ ਸੀ ਉਹਨਾਂ ਨੂੰ, ਕਹਿੰਦੇ
ਪਰ ਪਰਮਿਸ਼ਨ ਵਾਲੇ ਬੰਦੇ ਤੇ ਉੱਥੇ ਵੇਚ ਰਹੇ ਆ ਐਸਡੀ ਕਾਲਜ ਲਾਗੇ ਸਾਰੇ,
ਹਾਂਜੀ, ਪਰ ਇੱਥੇ ਸਾਡੀ ਦੁਕਾਨ ਆ ਨਾ, ਤਾਂ ਕਰਕੇ ਫਿਰ ਇੱਥੇ।
ਤੇ ਤੁਸੀਂ ਆਪਣੀ ਦੁਕਾਨ ਤੇ ਇੱਥੇ ਖੋਲ ਲਿਆ। ਸੋ ਸ਼ਹਿਰ ਦੇ ਵਿੱਚ ਇੱਕ ਥਾਂ ਨਹੀਂ, ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਦਿਖਾਵਾਂਗੇ।
ਜਿੱਥੇ ਇਹ ਪਟਾਕੇ ਵਿਕ ਰਹੇ ਆ, ਜਦ ਕਿ ਪ੍ਰਸ਼ਾਸਨ ਨੇ ਇੱਕ ਥਾਂ ਨਿਸ਼ਚਿਤ ਕੀਤੀ ਹੋਈ ਆ ਪਟਾਕਿਆਂ ਵਾਲੀ, ਔਰ ਉਸ ਸਥਾਨ ਤੇ ਵੀ ਤੁਹਾਨੂੰ ਲੈ ਕੇ ਜਾਵਾਂਗੇ ਕਿ ਜਿੱਥੇ ਪ੍ਰਸ਼ਾਸਨ ਵੱਲੋਂ ਜਿਹੜਾ ਇਹ ਹਰ ਤਰ੍ਹਾਂ ਦਾ ਪਟਾਕਾ ਜਿਹੜਾ ਵਾ, ਛੋਟਾ ਵੱਡਾ ਪਟਾਕਾ ਆ, ਇੱਧਰ ਜਿਹੜੇ ਰੌਕਟ ਆ, ਇੱਧਰ ਆ ਬੰਬ ਆ, ਇਹ ਸਾਰਾ ਕੁਝ ਜਿਹੜਾ ਇੱਥੇ ਆ ਸਾਰੇ। ਸ਼ਰਮਾ ਜੀ, ਆ ਦਿਖਾਓ ਇੱਕ ਮਿੰਟ। ਆ ਇਹ ਬੱਚਿਆਂ ਦੇ, ਵੱਡਿਆਂ ਦੇ ਚਲਾਉਣ ਵਾਲੇ ਇਹ ਬੰਬ ਨੇ। ਇਹ ਸਾਰੇ ਹੀ ਖਤਰਨਾਕ ਕਿਸਮ ਦੇ ਪਟਾਕੇ ਆ ਸਾਰੇ। ਤਾਂ ਇੱਥੇ ਸਾਰਾ ਕੁਝ ਜਿਹੜਾ ਇਹ ਚੱਲ ਰਿਹਾ। ਸੋ ਅੱਗੇ ਵੀ ਕੁਝ ਦੁਕਾਨਦਾਰਾਂ ਨਾਲ, ਖਰੀਦਦਾਰਾਂ ਨਾਲ ਗੱਲਬਾਤ ਕਰਾਂਗੇ, ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ। ਸੋ ਐਸਡੀ ਕਾਲਜ ਗੁਰਦਾਸਪੁਰ ਦੇ ਸਾਹਮਣੇ ਜਿਹੜੀ ਆ ਉਹ ਆਤਿਸ਼ਬਾਜ਼ੀ ਦੀ ਮਾਰਕੀਟ ਲੱਗੀ ਆ। ਕੋਈ ਅਣਸੁਖਾਵੀ ਘਟਨਾ ਨੂੰ ਰੋਕਣ ਵਾਸਤੇ ਪ੍ਰਸ਼ਾਸਨ ਵੱਲੋਂ ਇੱਥੇ ਫਾਇਰ ਬ੍ਰਿਗੇਡ ਦਾ ਵੀ ਜਿਹੜਾ ਮੁਕੰਮਲ ਪ੍ਰਬੰਧ ਕੀਤਾ ਹੋਇਆ। ਸੋ ਜਿੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਖੜੀਆਂ, ਉਹਨਾਂ ਦਾ ਅਮਲਾ ਫੈਲਾ ਵੀ ਇੱਥੇ ਪੂਰੀ ਮੁਸਤੈਦੀ ਦੇ ਨਾਲ ਹਾਜ਼ਰ ਆ। ਸੋ ਵੀਰੇ, ਇਹ ਇੱਥੇ ਹਰ ਸਾਲ ਫਿਰ ਤੁਹਾਡੀ ਡਿਊਟੀ ਲੱਗਦੀ ਹੈ?
ਸਾਡੀ ਹਰ ਸਾਲ ਡਿਊਟੀ ਲਗਾਈ ਜਾਂਦੀ ਆ ਤੇ ਆਪਾਂ ਕੱਲ ਤੋਂ ਡਿਊਟੀ ਤੇ ਲੱਗੇ ਆ, ਕੱਲ ਸਵੇਰ ਤੋਂ, ਤੇ 21 ਤਰੀਕ ਅਸੀਂ ਰਾਤ ਵੀ ਇੱਥੇ, ਰਾਤ ਤੱਕ ਮੜ ਕੇ ਇੱਥੇ ਹੀ ਰਹਿਣਾ ਵਾ।
ਇਸ ਵਾਰ ਲੱਗਦਾ ਦੀਵਾਲੀਆਂ ਦੋ ਆ ਗਈਆਂ, ਤੁਹਾਡਾ ਕੰਮ ਵੱਧ ਗਿਆ।
ਹਾਂਜੀ, ਕੰਮ ਵੱਧ ਗਿਆ ਵਾ। ਜਿੰਨਾ ਚਿਰ ਸਾਡੀ ਪ੍ਰਸ਼ਾਸਨ ਵੱਲੋਂ ਡਿਊਟੀ ਲਗਾਈ ਗਈ, ਓਨਾ ਚਿਰ ਅਸੀਂ ਡਿਊਟੀ ਪੂਰੀ ਦੇਵਾਂਗੇ।
ਅੱਛਾ, ਪ੍ਰਸ਼ਾਸਨ ਵੱਲੋਂ, ਤੁਹਾਡੇ ਮਹਿਕਮੇ ਵੱਲੋਂ ਕੀ ਕੀ ਪ੍ਰਬੰਧ ਕੀਤੇ ਹੋਏ ਆ ਕਿਸੇ ਇਹੋ ਜਿਹੀ ਅਣਸੁਖਾਵੀਂ ਘਟਨਾ ਵਾਸਤੇ?
ਪ੍ਰਸ਼ਾਸਨ ਵੱਲੋਂ ਮਤਲਬ ਕਿ ਸਾਡੇ ਕੋਲ ਪੂਰੀ ਆ, ਮਤਲਬ ਕਿ ਪੂਰੇ ਪੂਰੇ ਪ੍ਰਬੰਧ ਕੀਤੇ ਹੋਏ ਆ, ਜਿੱਦਾਂ ਦੀ ਵੀ, ਜਿੱਦਾਂ ਸਿਲੰਡਰ ਦੀ ਜਾਂ ਜਿਵੇਂ ਦੀ ਵੀ ਆ, ਸਾਰੇ ਪ੍ਰਬੰਧ ਸਾਡੇ ਕੋਲ ਮੁਕੰਮਲ ਹੋਏ ਆ।
ਅੱਛਾ, ਇਹ ਜਿਹੜੇ ਆਤਿਸ਼ਬਾਜ਼ੀ ਵੇਚਣ ਵਾਲੇ ਹੈਗੇ ਦੁਕਾਨਦਾਰ, ਇਹਨਾਂ ਕੋਲ ਨੂੰ ਵੀ ਸਿਲੰਡਰ ਰੱਖਣ ਦੀ ਹਦਾਇਤ ਹੈਗੀ ਆ ਕਿ ਨਹੀਂ ਭਲਾ?
ਨਹੀਂ, ਜਿੰਨਾ ਇਹਨਾਂ ਕੋਲ ਹਦਾਇਤ ਤੇ ਹੈਗੀ ਆ, ਪਰ ਇਹਨਾਂ ਕਿਸੇ ਨੇ ਵੀ ਨਹੀਂ ਰੱਖੇ, ਜਿਵੇਂ ਵੀ ਇਹਨਾਂ ਨਾਲ ਪਟਾਕਾ ਲਾਇਆ ਸਿਲੰਡਰ ਤੇ ਮੌਕੇ ਤੇ ਚਾਹੀਦਾ ਵਾ।
ਜੋ ਅਸੀਂ ਵੀ ਵੇਖਿਆ ਵੀ ਕਿਸੇ ਨੇ ਵੀ ਇੱਥੇ ਜਿਹੜੇ ਆ ਸਿਲੰਡਰ ਜਿਹੜਾ ਵਾ ਪ੍ਰੀਕਾਸ਼ਨ ਦੇ ਤੌਰ ਤੇ ਕੋਈ ਪ੍ਰਬੰਧ ਨਹੀਂ ਕੀਤਾ ਹੋਇਆ।
ਹਾਂਜੀ, ਸਾਡੀ ਤਾਂ ਤਾਂ ਹੀ ਤਾਂ ਸਾਨੂੰ ਪ੍ਰਸ਼ਾਸਨ ਵੱਲੋਂ ਲਗਾਇਆ ਗਿਆ ਵਾ ਕਿ ਡਿਊਟੀ ਤੇ, ਇਹਨਾਂ ਨੇ ਤੇ ਕਿਸੇ ਨੇ ਨਹੀਂ ਕੋਈ ਸਿਲੰਡਰ ਰੱਖਿਆ ਵਾ।
ਅੱਛਾ, ਤੁਹਾਡੇ ਕੋਲ ਛੋਟੀਆਂ ਗੱਡੀਆਂ ਵੀ ਆਈਆਂ, ਜਿੱਦਾਂ ਸ਼ਹਿਰ ਦੇ ਵਿੱਚ ਬਹੁਤ ਥਾਈਂ ਗਲੀਆਂ ਦੇ ਵਿੱਚ ਪਟਾਕੇ ਲੱਗੇ ਆ, ਕੋਈ ਉੱਥੇ ਕਿਤੇ ਇਹੋ ਜਿਹਾ ਕੋਈ ਮਸਲਾ ਬਣ ਜੇ, ਕੋਈ ਅਣਸੁਖਾਵੀਂ ਅਗਜਨੀ ਦੀ ਘਟਨਾ, ਕੋਈ ਛੋਟੀਆਂ ਗੱਡੀਆਂ ਵੀ ਮਿਲੀਆਂ ਤੁਹਾਨੂੰ ਇਹ?
ਹਾਂਜੀ ਸਰ, ਦੋ ਨਵੀਆਂ ਗੱਡੀਆਂ ਮਿਲੀਆਂ ਛੋਟੀਆਂ ਸਾਨੂੰ।
ਫਿਰ ਤੇ ਵਧਾਈ ਬਣ ਗਈ ਤੁਹਾਡੇ ਨਾਲ, ਨਵੀਆਂ ਗੱਡੀਆਂ ਆ ਗਈਆਂ ਹੈ।
ਹਾਂਜੀ।
ਅੱਗੇ ਨਾਲੋਂ ਕੋਈ ਸੁਧਾਰ ਹੋਇਆ ਫਾਇਰ ਬ੍ਰਿਗੇਡ ਦੇ ਵਿੱਚ ਪਿਛਲੇ ਸਮੇਂ ਨਾਲੋਂ ਕੋਈ?
ਹਾਂਜੀ ਸਰ, ਕਾਫੀ ਸੁਧਾਰ ਹੋਇਆ ਜੀ। ਨਵੀਆਂ ਗੱਡੀਆਂ, ਕਾਫੀ ਸਮਾਨ ਮਿਲਿਆ ਸਰ।
ਆਪਣੇ ਕੀ ਕੀ ਪ੍ਰਬੰਧ ਆ ਫਿਰ ਇੱਥੇ?
ਸਰ, ਪੂਰੇ ਪ੍ਰਬੰਧ ਹੈ ਜੀ।
ਅੱਛਾ, ਕਿੰਨੇ ਕੁ ਬੰਦੇ ਆਪਣੇ ਇੱਥੇ?
40 ਬੰਦੇ ਆ ਸਰ ਸਾਡੇ।
40 ਬੰਦੇ ਹੈ।
ਹਾਂਜੀ।
ਤੇ ਅੱਜ ਇੱਥੇ ਜਿੱਥੇ ਆ ਪਟਾਕਾ ਮਾਰਕੀਟ ਦੇ ਵਿੱਚ, ਆਤਿਸ਼ਬਾਜ਼ੀ ਮਾਰਕੀਟ ਵਿੱਚ ਕਿੰਨੇ ਕੁ ਇੱਥੇ ਬੰਦੇ ਆਪਣੇ?
ਸਰ, ਇੱਕ ਗੱਡੀ ਸਾਡੀ ਇੱਥੇ ਲੱਗੀ, ਇੱਕ ਦੀਨਾ ਨਗਰ ਲਗਾਈ ਗਈ ਪਟਾਕੇ ਵਾਲੀ ਦੁਕਾਨ। ਹਾਂਜੀ, ਬਾਕੀ ਗੱਡੀਆਂ ਫਾਇਰ ਬ੍ਰਿਗੇਡ ਦੇ ਨਾਲ।
ਮੇਰੇ ਬਟਾਲੇ ਦਾ ਵੱਖਰਾ ਸਿਸਟਮ ਆ।
ਹਾਂਜੀ, ਬਟਾਲੇ ਦਾ ਵੱਖਰਾ ਜੀ।
ਸੋ ਇਹ ਮੁਲਾਜ਼ਮ ਨੇ ਜਿਹੜੇ ਫਾਇਰ ਬ੍ਰਿਗੇਡ ਦੇ।
ਇਹਨਾਂ ਦਾ ਕਹਿਣਾ ਕਿ ਵੱਡੀ ਗੱਡੀ ਇੱਥੇ ਮੁਸਤੈਦ ਆ, ਆਪਣਾ ਸਾਰੇ ਜਿਹੜੇ ਪ੍ਰਬੰਧ ਕੀਤੇ ਹੋਏ ਆ। ਦੋ ਛੋਟੀਆਂ ਗੱਡੀਆਂ ਇਹਨਾਂ ਨੂੰ ਮਿਲ ਗਈਆਂ ਨੇ। ਸ਼ਹਿਰ ਦੇ ਵਿੱਚ ਕਿਸੇ ਅਣਸੁਖਾਵੀਂ ਘਟਨਾ, ਕੋਈ ਤੰਗ ਬਾਜ਼ਾਰ ਹੋਵੇ ਜਾਂ ਭੀੜੀਆਂ ਗਲੀਆਂ ਹੋਣ, ਉਹਨਾਂ ਦੇ ਵਾਸਤੇ ਵੀ ਇਹਨਾਂ ਨੇ ਮੁਕੰਮਲ ਪ੍ਰਬੰਧ ਕੀਤੇ ਹੋਏ ਆ। ਸੋ ਪ੍ਰਸ਼ਾਸਨ ਵੱਲੋਂ ਹਰ ਸਾਲ ਜਿਹੜੀ ਇਹ ਐਲੋਕੇਸ਼ਨ ਕੀਤੀ ਜਾਂਦੀ ਆ ਪਟਾਕਿਆਂ ਦੇ ਪਰਮਿਟਾਂ ਦੀ, ਔਰ ਸੂਤਰਾਂ ਦੇ ਅਨੁਸਾਰ ਔਰ ਸਰਕਾਰੀ ਜਿਹੜੀ ਇੱਕ ਇਨਫੋਰਮੇਸ਼ਨ ਆ ਉਹਦੇ ਅਨੁਸਾਰ ਗੁਰਦਾਸਪੁਰ ਸ਼ਹਿਰ ਦੇ ਵਿੱਚ ਵੀ 6 ਵਿਅਕਤੀਆਂ ਦੀ ਜਿਹੜੀ ਆ ਇਹ ਪਰਚੀ ਨਿਕਲਦੀ ਆ। ਇੰਨੀਆਂ ਕੀ ਪਰਚੀਆਂ ਜਿਹੜੀਆਂ ਵਾ ਉਹ ਅੱਧੀ ਦਰਜਨ ਦੇ ਕਰੀਬ ਬਟਾਲਾ ਦੇ ਵਿੱਚ ਨਿਕਲਦੀ ਆ। ਪਰ ਦੁਕਾਨਾਂ ਤੁਸੀਂ ਦੇਖ ਸਕਦੇ ਹੋ, 6 ਪਰਚੀਆਂ ਦੇ ਉੱਤੇ ਲਗਭਗ 50 ਦੁਕਾਨਾਂ ਤੋਂ ਵੱਧ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ। ਸੋ ਇਹ ਇੱਕ ਵਿਸਥਾਰ ਸਹਿਤ ਜਿਹੜਾ ਪੜਤਾਲ ਦਾ ਵਿਸ਼ਾ ਕਿ ਪਰਚੀਆਂ ਇੰਨੀ ਘੱਟ ਗਿਣਤੀ 'ਚ ਨਿਕਲਦੀਆਂ ਤੇ ਇਹ ਜਿਹੜੀ ਦੁਕਾਨਦਾਰੀ ਆ ਜਾਂ ਆਤਿਸ਼ਬਾਜ਼ੀ ਦੀ ਜਿਹੜੀ ਸੇਲ ਆ, ਇਹ ਇੱਥੇ ਲਗਭਗ 2 ਦਰਜਨ ਤੋਂ ਵੱਧ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਤੇ ਇਦਾਂ ਹੀ ਬਾਜ਼ਾਰ ਦੇ ਵਿੱਚ ਜਿਹੜੇ ਬਟਾਲੇ ਦੇ ਬਾਜ਼ਾਰ ਆ ਉਹਨਾਂ ਦੇ ਵਿੱਚ ਲੱਗਦੇ ਆ। ਸੋ ਇਹ ਜਿਹੜਾ ਆਤਿਸ਼ਬਾਜ਼ੀ ਦਾ ਗੋਰਖ ਧੰਦਾ ਤੇ ਇਹ ਜਿਹੜੀ ਦੀਵਾਲੀ ਦੇ ਉੱਤੇ ਹਰ ਸਾਲ ਜਿਹੜੀ ਆਮ ਲੋਕਾਂ ਨੂੰ ਜਾਂ ਦੁਕਾਨਦਾਰਾਂ ਨੂੰ ਜਿਹੜੀ ਪੈਂਦੀ ਆ ਪਸੂੜੀ, ਜਿਹਨੂੰ ਪੰਜਾਬੀ 'ਚ ਕਹਿੰਦੇ ਆ ਪਸੂੜੀ ਪੈਂਦੀ ਆ ਵੀ ਪਤਾ ਨਹੀਂ ਕਿੱਥੋਂ ਪਰਮਿਟ ਮਿਲਣਾ, ਕਿੰਨੀ ਖੱਜਲ ਖੁਆਰੀ ਜਿਹੜੀ ਆ ਦੁਕਾਨਦਾਰਾਂ ਦੀ ਹੁੰਦੀ ਆ। ਪਰ ਜਦੋਂ ਅਸੀਂ ਮਾਰਕੀਟ ਦੇ ਵਿੱਚ ਵੇਖਿਆ ਜਾ ਕੇ ਤੇ ਮਾਰਕੀਟ ਦੇ ਵਿੱਚ ਹਰ ਦੁਕਾਨਦਾਰ, ਜਿਹਦੀ ਦੁਕਾਨ ਵੀ ਨਹੀਂ ਹੈਗੀ, ਉਹ ਵੀ ਦੁਕਾਨ ਲਾ ਕੇ ਤੇ ਪਟਾਕੇ ਵੇਚ ਰਿਹਾ ਵਾ।